ਦੋਸਤੋ, ਹਾਜ਼ਰ ਹਾਂ ਇੱਕ ਹੋਰ ਰਿਪੋਰਟ ਲੈ ਕੇ। ਚੈਨਲ ਰਿਤੇਸ਼ ਲਖੀਆ ਅਨਪਲੱਗਡ ਦੀ ਆਪਣੀ ਅੱਜ ਦੀ ਇਸ ਰਿਪੋਰਟ ਵਿੱਚ ਆਪਾਂ ਗੱਲ ਕਰਾਂਗੇ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਦੀ ਉਹ ਮੁਹਿੰਮ, ਉਹ ਅਭਿਆਨ ਜਿਸ ਦੀ ਸ਼ੁਰੂਆਤ ਕੀਤੀ ਗਈ ਸੀ ਅੱਜ ਤੋਂ ਠੀਕ 3 ਮਹੀਨੇ ਪਹਿਲਾਂ, 1 ਮਾਰਚ 2025 ਨੂੰ। 31 ਮਈ 2025 ਤੈਅ ਕੀਤੀ ਗਈ ਸੀ ਡੈਡਲਾਈਨ। ਪੰਜਾਬ ਵਿੱਚੋਂ ਨਸ਼ਿਆਂ ਨੂੰ ਖਤਮ ਕਰਨ ਦੀ ਡੈਡਲਾਈਨ ਅੱਜ 31 ਮਈ 2025 ਹੈ। ਪੰਜਾਬ ਸਰਕਾਰ ਦੀ ਇਸ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਸਰਕਾਰ ਕੀ ਹਾਸਲ ਕਰ ਪਾਈ, ਪੰਜਾਬ ਦੀ ਪ੍ਰਾਪਤੀ, ਉਪਲਬਧੀ ਕੀ ਰਹੀ, ਅੱਜ ਇਸ ਦੀ ਸਮੀਖਿਆ ਕਰਨ ਦੀ ਕੋਸ਼ਿਸ਼ ਕਰਾਂਗੇ। ਜੋ ਜੋ ਪੰਜਾਬ ਦੇ ਵਿੱਚ ਇਸ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਦੇ ਤਹਿਤ ਹਾਸਲ ਕੀਤਾ ਗਿਆ, ਉਸ ਉੱਤੇ ਵੀ ਗੱਲ ਹੋਏਗੀ, ਉਸ ਉੱਤੇ ਵੀ ਆਪਾਂ ਸੁਣਾਂਗੇ, ਸੁਣਨਾ ਪੈਣਾ ਹੈ ਤੇ ਉਹ ਵੀ ਕਹਿਣਾ ਪੈਣਾ ਹੈ ਜੋ ਕਿ ਸ਼ਾਇਦ ਸਰਕਾਰ ਸੁਣਨਾ ਨਾ ਚਾਹੁੰਦੀ ਹੋਵੇ। ਉਹ ਕਮੀਆਂ, ਉਹ ਖਾਮੀਆਂ, ਉਹ ਕਸਟੋਡੀਅਲ ਮੌਤਾਂ ਜੋ ਕਿ ਪੰਜਾਬ ਦੇ CIA ਦੇ ਥਾਣਿਆਂ ਦੇ ਵਿੱਚ ਹੋਈਆਂ, ਆਮ ਵਿਅਕਤੀਆਂ ਨੂੰ ਨਸ਼ੇ ਦੇ ਤਸਕਰ ਸਾਬਤ ਕਰਨ ਦੇ ਚੱਕਰ ਦੇ ਵਿੱਚ ਇੱਕ ਓਵਰਡਰਾਈਵ ਦੇ ਵਿੱਚ ਕਿਵੇਂ ਵਧੀਕੀਆਂ ਹੋਈਆਂ। ਉਹ ਲੋਕ ਜੋ ਕਿ ਇਸ ਨਸ਼ਾ ਵਿਰੋਧੀ ਮੁਹਿੰਮ ਦੇ ਪੋਸਟਰ ਬॉय ਬਣ ਕੇ ਉੱਭਰੇ ਤੇ ਅਜਿਹੇ ਅਧਿਕਾਰੀ, ਸੀਨੀਅਰ ਅਧਿਕਾਰੀ ਪੁਲਿਸ ਦੇ, ਜਿਨ੍ਹਾਂ ਉੱਤੇ ਕਿਸੇ ਦੀ ਨਜ਼ਰ ਹੀ ਨਹੀਂ ਗਈ। ਸੋ ਅੱਜ ਤਿੰਨ ਵੱਖਰੇ ਵੱਖਰੇ ਮਾਮਲਿਆਂ ਨੂੰ ਮੈਂ ਵਿਸ਼ੇਸ਼ ਤੌਰ ਉੱਤੇ ਆਪਣੀ ਅੱਜ ਦੀ ਇਸ ਰਿਪੋਰਟ ਵਿੱਚ ਫੋਕਸ ਕਰਾਂਗਾ। ਲੇਕਿਨ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਯੁੱਧ ਨਸ਼ਿਆਂ ਵਿਰੁੱਧ ਦੇ ਰਸਮੀ ਜਿਹੜੇ ਅੰਕੜੇ ਜਾਰੀ ਕੀਤੇ ਗਏ ਨੇ ਪੰਜਾਬ ਪੁਲਿਸ ਦੇ ਡੀਜੀਪੀ ਗੌਰਵ ਯਾਦਵ ਸਾਹਿਬ ਵੱਲੋਂ। ਆਪਾਂ ਪਹਿਲੀਆਂ ਕੁਝ ਰਿਪੋਰਟ ਦੇ ਵਿੱਚ ਵੀ ਜ਼ਿਕਰ ਕਰ ਚੁੱਕੇ ਹਾਂ ਕਿ 8,500 ਦੇ ਕਰੀਬ FIRs ਦਰਜ ਹੋਈਆਂ ਨੇ ਬੀਤੇ 3 ਮਹੀਨਿਆਂ ਦੌਰਾਨ। ਸੋ ਇਹ ਅੰਕੜੇ ਕੀ ਨੇ? ਨਸ਼ੇ ਦੇ ਵੱਡੇ ਛੋਟੇ ਕਿੰਨੇ ਕੁ ਤਸਕਰ ਗ੍ਰਿਫਤਾਰ ਕੀਤੇ ਗਏ? ਹੈਰੋਇਨ ਕਿੰਨੀ ਕੁ ਬਰਾਮਦ ਕੀਤੀ ਗਈ? ਅਫੀਮ ਕਿੰਨੀ ਬਰਾਮਦ ਕੀਤੀ ਗਈ? ਕਿੰਨੇ ਕੁ ਲੋਕਾਂ ਨੂੰ ਡੀ ਐਡਿਕਸ਼ਨ ਸੈਂਟਰ ਵਿੱਚ ਪਾਇਆ? ਇਹ ਚਾਹਾਂਗੇ ਕਿ ਆਪਾਂ ਗੌਰਵ ਯਾਦਵ ਡੀਜੀਪੀ ਪੰਜਾਬ ਦੀ ਜ਼ੁਬਾਨੀ ਅੰਕੜੇ ਸੁਣ ਲਓ, ਜਿਸ ਤੋਂ ਬਾਅਦ ਆਪਾਂ ਆਪਣੀ ਅਗਲੀ ਇਸ ਰਿਪੋਰਟ ਦੀ ਕਹਾਣੀ ਨੂੰ ਅੱਗੇ ਤੋਰਾਂਗੇ।
ਹੁਣ ਤੱਕ 8344 FIRਆਂ ਦਰਜ ਹੋਈਆਂ ਹੈ ਤੇ 13,038 ਗ੍ਰਿਫਤਾਰੀਆਂ ਹੋਈਆਂ NDPS act ਦੇ ਵਿੱਚ, ਜਿਸ ਦੇ ਵਿੱਚ 1696 ਜਿਹੜੀ ਵੱਡੀ ਮੱਛਲੀਆਂ, ਸਾਡੀ ਡੈਫੀਨੇਸ਼ਨ ਮੁਤਾਬਿਕ ਬਿਗ ਫਿਸ਼, ਅਰੈਸਟ ਕੀਤੇ ਗਏ ਹੈਗੇ। 586 KG heroin, 14,000 KG poppy husk, 247 KG opium, 253 KG ਗਾਂਜਾ, 2.5 kilo cocaine, 1.6 KG ice, 25,70,000 tablets, pills, capsule recover ਹੋਏ ਹੈ। ਡਿਊਰਿੰਗ ਦਿਸ ਪੀਰੀਅਡ ਇੱਕ ਨਵਾਂ ਰਿਕਾਰਡ ਬਣਾਉਂਦੇ ਹੋਏ ਜਿਹੜੇ 1205 ਡਿਸਾਈਡਡ ਕੇਸਿਸ ਜਿਹੜੇ ਟ੍ਰਾਇਲ ਤੋਂ ਬਾਅਦ ਡਿਸਾਈਡਡ ਹੋਏ, ਉਹਦੇ ਵਿੱਚ 1085 ਕਨਵਿਕਸ਼ਨਸ ਅਚੀਵ ਹੋਈਆਂ ਹੈ, leading to a conviction rate of 90% plus। ਜਿਹੜੇ ਹਵਾਲਾ ਨੈਟਵਰਕਸ ਨੂੰ ਟਾਰਗੇਟ ਕੀਤਾ ਗਿਆ ਤੇ ਡਿਸਰਪਟ ਕੀਤਾ ਗਿਆ ਹੈ, 48 ਹਵਾਲਾ ਆਪਰੇਟਰਸ ਗ੍ਰਿਫਤਾਰ ਕੀਤੇ ਗਏ ਤੇ 10.76 ਕਰੋੜ ਦਾ ਹਵਾਲਾ ਮਨੀ ਰਿਕਵਰ ਹੋਇਆ ਇਸ ਡਰਾਈਵ ਦੇ ਵਿੱਚ। 68F NDPS act ਦੇ ਅੰਤਰਗਤ 144 ਪ੍ਰਾਪਰਟੀਆਂ ਕੰਪੀਟੈਂਟ ਅਥਾਰਟੀ ਵੱਲੋਂ ਫਰੀਜ਼ ਕੀਤੀਆਂ ਗਈਆਂ, ਜਿਨ੍ਹਾਂ ਦੀ ਵੈਲਿਊ 74.27 ਕਰੋੜ ਹੈ।
ਜਿਹੜੀ ਫਿਊਚਰ ਸਟ੍ਰੈਟਜੀ ਜਿਹੜੀ ਕੱਲ੍ਹ ਤੋਂ ਅਸੀਂ ਅਡਾਪਟ ਕਰ ਰਹੇ ਹਾਂ ਕਿ ਜਿਵੇਂ ਪਹਿਲੇ ਵੀ ਕਿਹਾ ਗਿਆ ਸੀਗਾ ਕਿ ਕੋਈ ਟਾਰਗੇਟ ਬੇਸਡ ਜਾਂ ਨੰਬਰ ਬੇਸਡ ਸਟ੍ਰੈਟਜੀ ਨਹੀਂ ਹੈ, ਔਨ the basis of ਦੇ ਜਿਹੜੇ ਡਰੱਗ ਸਮਗਲਰਸ ਗਰਾਊਂਡ ਤੇ ਹੈਗੇ, ਡਿਸਟ੍ਰਿਕਟ ANTF ਤੇ ਇੰਟੈਲੀਜੈਂਸ ਦੇ ਇਨਪੁਟਸ ਲੈ ਕੇ ਜਿਹੜੇ ਉਹਨਾਂ ਨੂੰ ਜਿਹੜਾ ਹੈਗਾ ਐਸ ਪਰ ਲਾਅ, ਜਾਬਤੇ ਮੁਤਾਬਿਕ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ, ਰਿਕਵਰੀ ਕੀਤੀ ਜਾਊਗੀ।
ਸੋ ਤੁਸੀਂ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਦੀ ਜ਼ੁਬਾਨੀ ਸੁਣੀ ਉਹ ਅੰਕੜਿਆਂ ਦੀ ਕਹਾਣੀ ਜਿਸ ਨੂੰ ਪੰਜਾਬ ਸਰਕਾਰ ਆਪਣੀ ਪ੍ਰਾਪਤੀ ਦੱਸਦੀ ਹੈ। ਹਾਲਾਂਕਿ ਡੀਜੀ ਸਾਹਿਬ ਨੇ ਇਹ ਗੱਲ ਸਾਫ਼ ਕੀਤੀ ਕਿ ਨੰਬਰ ਗੇਮ ਨਹੀਂ ਹੈ, ਨੰਬਰਾਂ ਦੀ ਖੇਡ ਦੇ ਵਿੱਚ ਉਹ ਨਹੀਂ ਨੇ। ਉਹਨਾਂ ਨੇ ਕੁਝ ਭਵਿੱਖ ਦੇ ਵਿੱਚ ਆਪਣੀ ਜਿਹੜੀ ਸਟ੍ਰੈਟਜੀ ਦੇ ਵਿੱਚ ਬਦਲਾਅ ਕਰਨ ਦੀ ਗੱਲਬਾਤ ਨੂੰ ਵੀ ਇਸ ਪ੍ਰੈਸ ਕਾਨਫਰੰਸ ਵਿੱਚ ਕੀਤਾ। ਮੈਂ ਉਸ ਜ਼ਿਆਦਾ ਲੰਬੀ ਚੌੜੀ ਗੱਲਬਾਤ ਨੂੰ ਤੁਹਾਡੇ ਨਾਲ ਨਹੀਂ ਸ਼ੇਅਰ ਕੀਤਾ, ਮੈਂ ਸਿਰਫ ਅੰਕੜਿਆਂ ਨੂੰ ਹੀ ਤੁਹਾਨੂੰ ਦਿਖਾਇਆ ਹੈ। ਲੇਕਿਨ ਇੱਕ ਫੈਕਟ ਹੈ ਕਿ ਦਬਾਅ ਜਿਹੜਾ ਹੈ ਉਹ ਪੁਲਿਸ ਮਹਿਕਮੇ ਦੇ ਉੱਤੇ ਅੰਕੜਿਆਂ ਦੀ ਪ੍ਰਾਪਤੀ ਨੂੰ ਹੀ ਮੈਗਨੀਫਾਈ ਕਰਕੇ ਦਰਸਾਉਣ ਦਾ ਹੈ। ਜ਼ਾਹਿਰੀ ਤੌਰ ਉੱਤੇ 13,000 ਤੋਂ ਵੱਧ, ਤਕਰੀਬਨ ਤਕਰੀਬਨ 14,000 ਜਿਹੜੇ ਨਸ਼ੇ ਦੇ ਉਹ ਛੋਟੇ ਵੱਡੇ ਤਸਕਰ ਗ੍ਰਿਫਤਾਰ ਕੀਤੇ ਗਏ ਨੇ ਅਤੇ 8,500 ਜਿਹੜੀਆਂ FIRs ਦਰਜ ਕੀਤੀਆਂ ਗਈਆਂ ਨੇ, 586 ਕਿਲੋ ਹੈਰੋਇਨ ਦੀ ਜਿਹੜੀ ਬਰਾਮਦਗੀ, ਇਹੀ ਉਹ ਅੰਕੜੇ ਨੇ ਜੋ ਕਿ ਆਮ ਲੋਕਾਂ ਨੂੰ ਸਮਝ ਵੀ ਆਉਂਦੇ ਨੇ। ਸੋ ਜ਼ੋਰ ਸਾਰਾ ਦਾ ਸਾਰਾ ਅੰਕੜਿਆਂ ਦੇ ਉੱਤੇ ਹੁੰਦਾ ਹੈ। ਸਤਹੀ ਪੱਧਰ ਉੱਤੇ ਇਸ ਦਾ ਕੋਈ ਅਸਰ ਹੋਇਆ ਨਹੀਂ ਹੋਇਆ, ਇੱਕ ਵੱਖਰੀ ਕਹਾਣੀ ਰਹਿੰਦੀ ਹੈ। ਲੇਕਿਨ ਇੱਥੇ ਵਿਦਆਊਟ ਬੀਇੰਗ ਬਾਇਸਡ ਆਪਾਂ ਨੂੰ ਇਹ ਚੀਜ਼ ਮੰਨਣੀ ਪੈਣੀ ਹੈ ਕਿ ਪੰਜਾਬ ਦੀ ਪਿਛਲੇ ਕਈ ਦਹਾਕਿਆਂ ਦੀ ਅਲੱਗ-ਅਲੱਗ ਪਾਰਟੀਆਂ ਦੀਆਂ ਰਹੀਆਂ ਸਰਕਾਰਾਂ ਦੇ ਵਿੱਚੋਂ ਇਹ ਪਹਿਲੀ ਸਰਕਾਰ ਕਹੀ ਜਾ ਸਕਦੀ ਹੈ ਜਿਸ ਨੇ ਇੱਕ ਵਿਉਂਤਬੰਦੀ ਦੇ ਨਾਲ, ਇੱਕ ਪ੍ਰੋਪਰ ਸਟ੍ਰੈਟਜੀ ਦੇ ਨਾਲ ਇਸ ਮੁਹਿੰਮ ਨੂੰ ਅੱਗੇ ਤੋਰਿਆ। ਹੁਣ ਸਤਹੀ ਪੱਧਰ ਉੱਤੇ ਦੇ ਨਤੀਜੇ ਕੀ ਨੇ ਜਾਂ ਉਹਦੇ ਜਿਹੜੇ ਕੌਨਸ ਹੈਗੇ ਨੇ, ਉਹਦੇ ਜਿਹੜੇ ਨਾ ਪੱਖੀ ਐਸਪੈਕਟਸ ਹੈਗੇ ਨੇ, ਉਹਨਾਂ ਉੱਤੇ ਮੈਂ ਇਸ ਰਿਪੋਰਟ ਵਿੱਚ ਅੱਗੇ ਗੱਲ ਕਰਨੀ ਕਰਨੀ ਹੈ, ਕਿਉਂਕਿ ਆਪਣਾ ਕੰਮ ਥੋੜ੍ਹਾ ਜਿਹਾ ਜ਼ਿਆਦਾ ਕ੍ਰਿਟੀਕਲ ਹੁੰਦਾ ਹੈ। ਸੋ ਸਾਨੂੰ ਉਹਨਾਂ ਪੱਖਾਂ ਦੀ ਗੱਲ ਕਰੇ ਬਗੈਰ ਚੈਨ ਵੀ ਨਹੀਂ ਆਉਂਦਾ। ਇਹ ਗੱਲ ਮੈਂ ਅੱਗੇ ਕਰਾਂਗਾ, ਲੇਕਿਨ ਸਾਨੂੰ ਹਰ ਉਸ ਮੁਹਿੰਮ ਦੀ ਸ਼ਲਾਘਾ ਕਰਨੀ ਚਾਹੀਦੀ ਹੈ ਜੋ ਕਿ ਲਾਰਜਰ ਪਬਲਿਕ ਇੰਟਰਸਟ ਦੇ ਵਿੱਚ, ਪੰਜਾਬ ਦੇ ਹਿੱਤ ਵਿੱਚ ਕੀਤੀ ਗਈ ਹੈ। ਸਾਥੀਓ, ਮੈਨੂੰ ਯਾਦ ਹੈ ਇਸ 1 ਮਾਰਚ 2025 ਦੀ ਜਦੋਂ ਕੈਂਪੇਨ ਸ਼ੁਰੂ ਹੁੰਦੀ ਹੈ, ਉਸ ਤੋਂ ਤਕਰੀਬਨ ਸ਼ਾਇਦ ਇੱਕ ਅੱਧਾ ਹਫ਼ਤਾ ਪਹਿਲਾਂ ਮੈਂ ਆਪਣੇ ਟਵਿੱਟਰ ਹੈਂਡਲ ਉੱਤੇ ਅਚਾਨਕ ਕੁਝ ਅਜਿਹੀਆਂ ਰਿਪੋਰਟਸ ਵੇਖਣ ਤੋਂ ਬਾਅਦ ਇੱਕ ਟਵੀਟ ਕੀਤਾ ਸੀ, ਜਿਸ ਵਿੱਚ ਕਿਹਾ ਸੀ ਕਿ ਪੰਜਾਬ ਵਿੱਚ ਹੁਣ ਸਮਾਂ ਆ ਚੁੱਕਾ ਹੈ ਕਿ ਨਸ਼ੇ ਦਾ ਜਿਹੜਾ ਅਬਿਊਜ਼ ਹੈ, ਡਰੱਗ ਅਬਿਊਜ਼ ਹੈ, ਉਸ ਪੱਖੋਂ ਇੱਕ ਐਮਰਜੈਂਸੀ ਡਿਕਲੇਅਰ ਕੀਤੀ ਜਾਣੀ ਚਾਹੀਦੀ ਹੈ। ਹੁਣ ਮੈਂ ਜਿਹੜੀ ਗੱਲ ਟਵੀਟ ਕੀਤੀ ਸੀ ਜਾਂ ਮੇਰੇ ਮਨ ਦਾ ਜਿਹੜਾ ਵਿਚਾਰ ਸੀ, ਉਹ ਸੀ ਬ੍ਰਿਟਿਸ਼ ਕੋਲੰਬੀਆ, ਕੈਨੇਡਾ ਦੇ ਵਿੱਚ ਇੱਕ ਪਬਲਿਕ ਹੈਲਥ ਐਮਰਜੈਂਸੀ, ਜੋ ਕਿ ਉੱਥੇ ਨਸ਼ੇ ਦੇ ਅਬਿਊਜ਼ ਦੇ ਕਾਰਨ ਪਿਛਲੇ ਤਕਰੀਬਨ 9 ਸਾਲਾਂ ਤੋਂ ਐਲਾਨੀ ਗਈ ਹੈ। ਸੋ ਨਸ਼ੇ ਨਾਲ ਤ੍ਰਸਤ ਅਤੇ ਗ੍ਰਸਤ ਬ੍ਰਿਟਿਸ਼ ਕੋਲੰਬੀਆ, ਕੈਨੇਡਾ ਦਾ ਵੈਸਟਰਨ ਉਹ ਸੂਬਾ, ਉਸ ਵਿੱਚ ਐਲਾਨੀ ਗਈ ਪਬਲਿਕ ਹੈਲਥ ਐਮਰਜੈਂਸੀ ਨੂੰ ਧਿਆਨ ਵਿੱਚ ਰੱਖਦਿਆਂ ਹੋਇਆ ਮੈਂ ਟਵੀਟ ਕੀਤੀ ਸੀ ਤੇ ਇਸ ਨੂੰ ਇੱਕ ਇਤਫਾਕ ਸਮਝਿਆ ਜਾਏ ਕਿ ਇਸ ਤੋਂ ਕੁਝ ਹੀ ਦਿਨ ਬਾਅਦ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਦੀ ਗੱਲ ਕਹਿ ਦਿੱਤੀ ਗਈ। ਉਹ ਇੱਕ ਵੱਖਰੀ ਗੱਲ ਰਹੀ ਕਿ ਇਸ ਵਿੱਚ ਨਸ਼ੇ ਦੇ ਛੋਟੇ ਵੱਡੇ ਤਸਕਰਾਂ ਦੇ ਨਾਲ ਜੁੜੀਆਂ ਹੋਈਆਂ ਸੰਪਤੀਆਂ ਨੂੰ ਕੁਝ ਹੋਰ ਜਿਹੜੇ ਸਿਵਲ ਲਾਜ਼ ਦੇ ਦਾਇਰੇ ਦੇ ਵਿੱਚ ਆਉਣ ਵਾਲੇ ਨਿਯਮ ਹੈਗੇ ਨੇ, ਉਹਨਾਂ ਦੇ ਚਲਦਿਆਂ ਢਹਿ ਢੇਰੀ ਕਰਨ ਦੀ ਇੱਕ ਫੋਟੋ ਆਪ ਜਾਂ ਜਿਹੜੀ ਤਸਵੀਰਾਂ ਦੀ ਇੱਕ ਕੈਂਪੇਨ ਸੀ, ਜੋ ਕਿ ਪਬਲਿਸਿਟੀ ਕੈਂਪੇਨ ਵੱਧ ਸੀ ਤੇ ਅਸਲ ਦੇ ਵਿੱਚ ਨਸ਼ੇ ਦੇ ਤਸਕਰਾਂ ਦੇ ਉੱਤੇ ਕਾਰਵਾਈ ਘੱਟ ਸੀ, ਉਹ ਸ਼ੁਰੂ ਹੋ ਜਾਂਦੀ ਹੈ। ਇਸ ਚੀਜ਼ ਨੂੰ ਵੀ ਆਪਾਂ ਡਿਸਕਾਊਂਟ ਨਹੀਂ ਕਰ ਸਕਦੇ ਕਿ ਪੰਜਾਬ ਵਿੱਚ ਪਿਛਲੇ 3 ਮਹੀਨਿਆਂ ਦੇ ਵਿੱਚ ਜਿਹੜੀ ਸਖਤੀ ਹੋਈ ਹੈ, ਦਬਿਸ਼ ਹੋਈ ਹੈ, ਉਹ ਸਿਰਫ ਕਾਗਜ਼ਾਂ ਦੇ ਵਿੱਚ ਤੇ ਸਟੈਟਿਸਟਿਕਸ ਦੇ ਵਿੱਚ ਹੋਈ ਦਬਿਸ਼ ਨਹੀਂ ਹੈ। ਇਸ ਦੇ ਸਤਹੀ ਪੱਧਰ ਉੱਤੇ ਯਕੀਨੀ ਅਸਰ ਜ਼ਰੂਰ ਪਏ ਹੋਣਗੇ। ਉਹ ਇੱਕ ਵੱਖਰੀ ਗੱਲ ਹੈ, ਇੱਕ ਸਮਝਣ ਵਾਲਾ ਵਿਸ਼ਾ ਹੈ ਕਿ ਇਹ ਸਖਤੀ ਜੇ ਸਿਰਫ 3-4 ਮਹੀਨਿਆਂ ਦੀ ਇਸ ਕੈਂਪੇਨ ਦੌਰਾਨ ਹੀ ਰਹਿੰਦੀ ਹੈ ਤੇ ਉਸ ਤੋਂ ਬਾਅਦ ਦੁਬਾਰਾ ਖੁੱਲ੍ਹ ਦਿੱਤੀ ਜਾਂਦੀ ਹੈ ਨਸ਼ੇ ਦੇ ਤਸਕਰਾਂ ਨੂੰ, ਤਾਂ ਫਿਰ ਸਾਰੀ ਗੱਲਬਾਤ ਜ਼ੀਰੋ ਹੋ ਜਾਏਗੀ, ਪਰਨਾਲਾ ਉੱਥੇ ਦਾ ਉੱਥੇ ਆ ਜਾਏਗਾ, ਕੈਂਪੇਨ ਦਾ ਕੋਈ ਫਾਇਦਾ ਨਹੀਂ ਹੋਏਗਾ। ਸੋ ਇਸ ਕੈਂਪੇਨ ਨੂੰ, ਯੁੱਧ ਨਸ਼ਿਆਂ ਵਿਰੁੱਧ ਨੂੰ 31 ਮਈ 2025 ਦੀ ਇਸ ਡੈਡਲਾਈਨ ਤੋਂ ਅੱਗੇ ਲਿਜਾਣ ਦੀ, ਸੁਹਿਰਦਤਾ ਦੇ ਨਾਲ ਲਿਜਾਣ ਦੀ ਲੋੜ ਹੈ ਤੇ ਅੱਜ ਡੀਜੀਪੀ ਗੌਰਵ ਯਾਦਵ ਨੇ ਇਸ ਬਾਰੇ ਕੁਝ ਸੰਕੇਤ ਵੀ ਦਿੱਤੇ ਨੇ। ਮਿਸਾਲ ਦੇ ਤੌਰ ਉੱਤੇ ਜਿਹੜੇ ਰਿਪੀਟ ਅਫੈਂਡਰਸ ਨੇ, ਬਾਰ-ਬਾਰ ਇੱਕ ਹੀ ਅਪਰਾਧ ਕਰਨ ਵਾਲੇ, ਨਸ਼ੇ ਦੀ ਤਸਕਰੀ ਦੇ ਨਾਲ ਜੁੜੇ ਹੋਏ ਉਹ ਵਿਅਕਤੀ ਜੋ ਕਿ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦੇ, ਉਹਨਾਂ ਦੇ ਕੜੇ ਲਾਏ ਜਾਣਗੇ, ਐਂਕਲੇਟਸ ਲਾਏ ਜਾਣਗੇ ਤਾਂ ਕਿ ਉਹਨਾਂ ਦੀ ਮੂਵਮੈਂਟ ਨੂੰ ਪੁਲਿਸ ਟਰੈਕ ਕਰ ਸਕੇ। ਇਸ ਤਰੀਕੇ ਦੀਆਂ ਸੰਭਾਵਨਾਵਾਂ ਭਵਿੱਖ ਵਿੱਚ ਐਕਸਪਲੋਰ ਕੀਤੀਆਂ ਜਾ ਰਹੀਆਂ ਨੇ। ਡਰੱਗ ਡੀ ਐਡਿਕਸ਼ਨ ਸੈਂਟਰਸ, ਯਾਨੀ ਕਿ ਡਰੱਗ ਅਬਿਊਜ਼ ਕਰਨ ਵਾਲੇ ਲੋਕਾਂ ਨੂੰ, ਨਸ਼ੇ ਦੀ ਲਤ ਦੇ ਸ਼ਿਕਾਰ ਲੋਕਾਂ ਨੂੰ ਡੀਕ੍ਰਿਮੀਨਲਾਈਜ਼ ਕੀਤਾ ਜਾਏ, ਉਹਨਾਂ ਨੂੰ ਅਪਰਾਧੀ ਨਾ ਟਰੀਟ ਕਰਕੇ ਇੱਕ ਪੀੜਤ, ਇੱਕ ਪੇਸ਼ੈਂਟ, ਇੱਕ ਮਰੀਜ਼ ਟਰੀਟ ਕੀਤਾ ਜਾਏ। ਸੋ ਇਸ ਤਰੀਕੇ ਦੀ ਜਿਹੜੀ ਭਵਿੱਖ ਦੀਆਂ ਗੱਲਾਂ ਬਾਤਾਂ ਨੇ, ਜੋ ਕਿ ਆਲਰੇਡੀ ਹੋ ਵੀ ਰਹੀਆਂ ਨੇ, ਉਹਨਾਂ ਵੱਲ ਜ਼ਿਆਦਾ ਤਵੱਜੋ ਦੇਣ ਦੀ ਗੱਲ ਪੰਜਾਬ ਦੇ ਡੀਜੀ ਸਾਹਿਬ ਨੇ ਕੀਤੀ ਹੈ। ਸੋ ਅੱਜ ਜਦੋਂ ਆਪਾਂ ਇਸ ਮੁਹਿੰਮ ਨੂੰ, ਪਿਛਲੇ 3 ਮਹੀਨੇ ਦੀ ਪੰਜਾਬ ਦੀ ਇਸ ਸਰਕਾਰ ਦੀ ਨਸ਼ੇ ਦੇ ਵਿਰੁੱਧ ਇਸ ਮੁਹਿੰਮ ਦੀ ਕਾਰਗੁਜ਼ਾਰੀ ਨੂੰ ਸਮਝਦੇ ਹਾਂ, ਤਾਂ ਆਪਾਂ ਇਸ ਨੂੰ ਟੋਟਲੀ ਡਿਸਕ੍ਰੈਡਿਟ ਨਹੀਂ ਕਰ ਸਕਦੇ। ਭਾਵੇਂ ਫਿਰ ਸਾਡੇ ਕੋਲ ਬਹੁਤ ਅਜਿਹੇ ਰੈਫਰੈਂਸਸ ਹੈਗੇ ਨੇ ਜਿਸ ਵਿੱਚ ਇਹ ਚੀਜ਼ਾਂ ਸਾਫ਼ ਹੋਈਆਂ ਨੇ ਕਿ ਸਰਕਾਰ ਅਜੇ ਵੀ ਨਸ਼ੇ ਦੀ ਤਸਕਰੀ ਦੇ ਵਿੱਚ ਇਨਵੋਲਵ ਵੱਡੇ ਤਸਕਰ ਜਾਂ ਅਜਿਹੇ ਤਸਕਰਾਂ ਨੂੰ ਛਤਰ ਛਾਇਆ ਮੁਹੱਈਆ ਕਰਾਉਣ ਵਾਲੇ ਪੁਲਿਸ ਅਫਸਰਾਂ ਦੇ ਖਿਲਾਫ ਕਾਰਵਾਈ ਕਰਨ ਪੱਖੋਂ ਗੁਰੇਜ਼ ਕਰ ਰਹੀ ਹੈ। ਸਖਤ ਕਾਰਵਾਈ ਉਤਲੇ ਅਫਸਰਾਂ ਤੇ ਨਹੀਂ ਹੋ ਰਹੀ, ਹੇਠਲੇ ਅਫਸਰਾਂ ਨੂੰ ਬਲੀ ਦਾ ਬੱਕਰਾ ਬਣਾਇਆ ਜਾ ਰਿਹਾ। ਕੁਝ ਅਜਿਹੇ ਰੈਫਰੈਂਸਸ ਨੇ, ਤਿੰਨ ਅੱਜ ਕੇਸਾਂ ਦੀ ਮੈਂ ਗੱਲ ਕਰਨੀ ਹੈ। ਸਾਥੀਓ, ਸਭ ਤੋਂ ਪਹਿਲਾਂ ਮੈਂ ਗੱਲ ਕਰਨੀ ਹੈ ਬਠਿੰਡੇ ਦਾ ਉਹ ਕੇਸ। ਹੁਣ ਇਹ ਕਿਸੇ ਅਫਸਰ ਦੇ ਨਾਲ ਜੁੜਿਆ ਹੋਇਆ ਕੇਸ ਨਹੀਂ, ਬਲਕਿ ਬਠਿੰਡਾ CIA 2 ਥਾਣੇ ਦੇ ਨਾਲ ਜੁੜਿਆ ਹੋਇਆ ਉਹ ਕੇਸ ਹੈ ਜੋ ਲੂੰ ਕੰਡੇ ਖੜੇ ਕਰ ਦੇਣ ਵਾਲੀ ਘਟਨਾ ਹੈ। ਯੁੱਧ ਨਸ਼ਿਆਂ ਵਿਰੁੱਧ ਇਸ ਮੁਹਿੰਮ ਦੇ ਵਿੱਚ ਪੰਜਾਬ ਪੁਲਿਸ, ਬਠਿੰਡਾ ਪੁਲਿਸ, CIA 2 Bathinda ਦੇ ਅਫਸਰ ਓਵਰਡਰਾਈਵ ਦੇ ਵਿੱਚ ਐਡੇ ਕੁ ਅੰਨ੍ਹੇ ਹੋ ਗਏ, ਉਹਨਾਂ ਨੇ ਇੱਕ ਆਈਲਟਸ ਸੈਂਟਰ ਦਾ ਅਧਿਆਪਕ ਚੱਕ ਕੇ ਉਸ ਨੂੰ ਬੁਰੀ ਤਰ੍ਹਾਂ ਟੌਰਚਰ ਕਰਤਾ, ਪੁਲਿਸ ਕਸਟਡੀ ਦੇ ਵਿੱਚ ਉਸ ਦੀ ਹੱਤਿਆ ਕਰਤੀ, ਉਸ ਦੀ ਮੌਤ ਹੋ ਜਾਂਦੀ ਹੈ। ਤੇ ਉਸ ਤੋਂ ਬਾਅਦ ਇਸ ਪੂਰੀ ਦੀ ਪੂਰੀ ਕਰਤੂਤ ਨੂੰ ਢੱਕਣ ਲਈ, ਲੁਕਾਉਣ ਲਈ ਜੋ ਢੰਗ ਤਰੀਕੇ ਤੇ ਪੈਂਤੜੇ ਵਰਤੇ ਗਏ, ਅਜੇ ਤੱਕ ਵਰਤੇ ਜਾ ਰਹੇ ਨੇ, ਉਹ ਸਾਨੂੰ ਸੋਚਣ ਲਈ ਮਜਬੂਰ ਕਰਦੇ ਨੇ ਕਿ ਵਾਕਈ ਇਹ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਹੈ, ਇਹ ਨਸ਼ਿਆਂ ਦੇ ਵਿਰੁੱਧ ਹੈ ਜਾਂ ਫਿਰ ਕਿਸੇ ਆਮ ਅਪਰਾਧੀ ਨੂੰ, ਕਿਸੇ ਛੋਟੇ-ਮੋਟੇ ਕ੍ਰਿਮੀਨਲ ਨੂੰ ਨਸ਼ੇ ਦਾ ਤਸਕਰ ਸਾਬਤ ਕਰਕੇ ਆਪਣੇ ਥਾਣੇ, ਆਪਣੇ ਜ਼ਿਲ੍ਹੇ ਦੇ ਉਹਨਾਂ ਅੰਕੜਿਆਂ ਨੂੰ ਵਧਾ ਚੜ੍ਹਾ ਕੇ ਸਰਕਾਰ ਦੀਆਂ, ਦੁਨੀਆ ਦੀਆਂ, ਮੀਡੀਆ ਦੀਆਂ ਨਜ਼ਰਾਂ ਵਿੱਚ ਪੇਸ਼ ਕਰਨ ਦੀ ਉਹ ਕੋਸ਼ਿਸ਼ ਹੈ, ਜਿਸ ਤਹਿਤ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਪੁਲਿਸ ਅਫਸਰਾਂ ਉੱਤੇ ਇੱਕ ਬਹੁਤ ਵੱਡੇ ਪੱਧਰ ਦਾ ਦਬਾਅ ਹੈ। ਇਸ ਲਈ ਪੁਲਿਸ ਦੇ ਅਫਸਰ ਕਿੰਨੇ ਜ਼ਿੰਮੇਵਾਰ ਨੇ, ਇਹਨਾਂ ਦੇ ਉਤਲੇ ਅਹੁਦਿਆਂ ਤੇ ਬੈਠੇ ਅਫਸਰ ਕਿੰਨੇ ਜ਼ਿੰਮੇਵਾਰ ਨੇ, ਪੰਜਾਬ ਦੇ ਡੀਜੀਪੀ ਗੌਰਵ ਯਾਦਵ ਖੁਦ ਕਿੰਨੇ ਜ਼ਿੰਮੇਵਾਰ ਨੇ, ਮੈਂ ਇਸ ਗੱਲ ਉੱਤੇ ਨਹੀਂ ਆਵਾਂਗਾ, ਕਿਉਂਕਿ ਕਿਤੇ ਨਾ ਕਿਤੇ ਇਹ ਪੂਰੀ ਦੀ ਪੂਰੀ ਕਮਾਂਡ, ਇਹ ਨਿਰਦੇਸ਼ ਉੱਤੋਂ ਪੋਲੀਟੀਕਲ ਲੀਡਰਸ਼ਿਪ ਵੱਲੋਂ ਮਿਲੇ ਨੇ। ਸੋ ਸਾਥੀਓ, ਕਿਵੇਂ ਬਠਿੰਡਾ ਪੁਲਿਸ ਨੇ ਮਨਿੰਦਰਦੀਪ ਸਿੰਘ ਨਾਂ ਦੇ ਆਇਲਟਸ ਦੇ ਇੱਕ ਇੰਸਟ੍ਰਕਟਰ, ਇੱਕ ਅਧਿਆਪਕ ਨੂੰ ਉਸ ਦੇ ਸਾਥੀ ਗਗਨਦੀਪ ਸਿੰਘ ਦੇ ਨਾਲ ਗ੍ਰਿਫਤਾਰ ਕੀਤਾ। ਹੁਣ ਗਗਨਦੀਪ ਸਿੰਘ ਅਤੇ ਮਨਿੰਦਰਦੀਪ ਸਿੰਘ ਬਠਿੰਡੇ ਤੋਂ ਫਿਰੋਜ਼ਪੁਰ ਜਾਂਦੇ ਨੇ, ਜਿੱਥੇ ਉਹਨਾਂ ਨੇ ਕਿਸੇ ਵਿਅਕਤੀ ਦੇ ਨਾਲ ਲੈਣ ਦੇਣ ਕਰਨਾ ਹੁੰਦਾ ਹੈ। ਉਸ ਲੈਣ ਦੇਣ ਉਪਰੰਤ ਜਦੋਂ ਵਾਪਸ ਆ ਰਹੇ ਹੁੰਦੇ ਨੇ, ਬਠਿੰਡਾ ਸੀਆਈਏ 2 ਦੀ ਟੀਮਾਂ ਉਹਨਾਂ ਦੇ ਪਿੱਛੇ ਲੱਗ ਜਾਂਦੀਆਂ ਨੇ। ਉਹਨਾਂ ਨੂੰ ਫੜ ਕੇ ਸੀਆਈਏ ਲਿਜਾਇਆ ਜਾਂਦਾ ਹੈ, ਜਿੱਥੇ ਅਣਮਨੁੱਖੀ ਤਸ਼ੱਦਦ, ਤਸੀਹੇ ਦਿੱਤੇ ਜਾਂਦੇ ਨੇ, ਕਰੰਟ ਲਾਏ ਜਾਂਦੇ ਨੇ। ਇਸ ਕਰੰਟ ਲੱਗਣ ਤੋਂ ਬਾਅਦ ਗਗਨਦੀਪ ਸਿੰਘ ਨਾਂ ਦੇ ਉਸ ਵਿਅਕਤੀ, ਜਿਸ ਨੇ ਫਾਈਨਲੀ ਇਸ ਕੇਸ ਦੇ ਵਿੱਚ ਵਿਸਲ ਬਲੋ ਕੀਤੀ, ਪੂਰਾ ਦਾ ਪੂਰਾ ਪੁਲੰਦਾ ਇੱਕ ਵੀਡੀਓ ਦੇ ਜ਼ਰੀਏ ਖੋਲ੍ਹ ਕੇ ਰੱਖਤਾ, ਉਸ ਨੂੰ ਅਲੱਗ-ਅਲੱਗ ਥਾਵਾਂ ਦੇ ਉੱਤੇ ਜ਼ਬਰਦਸਤੀ ਧੱਕੇ ਦੇ ਨਾਲ ਉਸ ਤੋਂ ਨਸ਼ੇ ਦੀ ਤਸਕਰੀ ਦੀ ਜਿਹੜੀ ਵੀ ਖੇਪ ਸੀ, ਉਸ ਦੀ ਬਰਾਮਦਗੀ ਦੀਆਂ ਨਾਜਾਇਜ਼ ਤੇ ਨਾਕਾਮਯਾਬ ਕੋਸ਼ਿਸ਼ਾਂ ਬਠਿੰਡਾ ਸੀਆਈਏ 2 ਯੂਨਿਟ ਦੇ ਪੁਲਿਸ ਦੇ ਇਹ ਕੁਕਰਮ ਕਰਨ ਵਾਲੇ ਅਧਿਕਾਰੀ ਕਰਦੇ ਰਹੇ। ਗਗਨਦੀਪ ਸਿੰਘ ਤੋਂ ਕੁਝ ਨਹੀਂ ਮਿਲਿਆ, ਲੇਕਿਨ ਵਾਪਸ ਜਦੋਂ ਗਗਨਦੀਪ ਸਿੰਘ ਨੂੰ ਸੀਆਈਏ 2 ਸੀਆਈਏ ਵਿੱਚ ਲੈ ਕੇ ਆਂਦੀ ਹੈ, ਉਸ ਵਕਤ ਤੱਕ ਮਨਿੰਦਰਦੀਪ ਸਿੰਘ ਦੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਮਨਿੰਦਰਦੀਪ ਸਿੰਘ ਦੀ ਇਸ ਕਸਟੋਡੀਅਲ ਹੱਤਿਆ ਨੂੰ ਕਵਰ ਅਪ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਗਈ, ਇਸ ਤੋਂ ਜ਼ਿਆਦਾ ਸ਼ਰਮ ਦੀ ਗੱਲ ਪੰਜਾਬ ਪੁਲਿਸ ਤੇ ਉਸ ਦੀ ਲੀਡਰਸ਼ਿਪ ਲਈ, ਪੰਜਾਬ ਸਰਕਾਰ ਲਈ ਹੋ ਨਹੀਂ ਸਕਦੀ ਕਿ ਯੁੱਧ ਨਸ਼ਿਆਂ ਵਿਰੁੱਧ ਦੀ ਇਸ ਮੁਹਿੰਮ, ਜਿਸ ਦਾ ਮਕਸਦ ਲਾਰਜਰ ਪਬਲਿਕ ਇੰਟਰਸਟ ਸੀ, ਉਸੇ ਮਕਸਦ ਲਈ ਆਮ ਵਿਅਕਤੀਆਂ ਨੂੰ ਪੁਲਿਸ ਥਾਣਿਆਂ ਦੇ ਵਿੱਚ ਲਿਜਾ ਲਿਜਾ ਕੇ ਟੌਰਚਰ ਕਰ ਕਰਕੇ ਮਾਰਤਾ ਗਿਆ। ਮਨਿੰਦਰਦੀਪ ਸਿੰਘ ਦੇ ਨਾਲ ਹੋਇਆ ਜੋ ਉਸ ਦੀ ਕਸਟੋਡੀਅਲ ਟੌਰਚਰ ਤੋਂ ਬਾਅਦ, ਉਹ ਹੋਰ ਵੀ ਮੰਦਭਾਗਾ ਸੀ। ਉਸ ਦੀ ਲਾਸ਼ ਨੂੰ ਉਸ ਦੇ ਸਾਥੀ ਗਗਨਦੀਪ ਸਿੰਘ ਨੂੰ ਦੇ ਦਿੱਤਾ ਗਿਆ, ਕਿਹਾ ਗਿਆ, ਤੂੰ ਇਸ ਦੀ ਲਾਸ਼ ਨੂੰ ਲੈ ਜਾ, ਉਸੇ ਗੱਡੀ ਜਿਸ ਵਿੱਚ ਤੁਸੀਂ ਦੋਵੇਂ ਬੈਠੇ ਸੀ, ਕਿਸੇ ਥਾਂ ਦੇ ਉੱਤੇ ਇਸ ਗੱਡੀ ਨੂੰ ਲਾ ਦੀਂ ਤੇ ਇਸ ਦੇ ਘਰਦਿਆਂ ਨੂੰ ਫੋਨ ਕਰ ਦੀਂ ਕਿ ਇਹ ਡਰੱਗ ਦੀ ਓਵਰਡੋਜ਼ ਦੇ ਕਾਰਨ ਮਾਰਿਆ ਗਿਆ ਹੈ। ਇਹ ਸੋਚ ਕੇ ਵੀ ਸ਼ਰਮ ਆਉਂਦੀ ਹੈ ਕਿ ਇੱਕ ਅਧਿਆਪਕ, ਜਿਸ ਨੂੰ ਕਿ ਪਹਿਲਾਂ ਤਾਂ ਨਾਜਾਇਜ਼ ਤਰੀਕੇ ਦੇ ਨਾਲ ਚੱਕ ਕੇ ਨਸ਼ੇ ਦਾ ਤਸਕਰ ਬਣਾਉਣ ਦੀ, ਸਾਬਤ ਕਰਨ ਦੀ ਕੋਸ਼ਿਸ਼ ਦੇ ਵਿੱਚ ਉਸ ਉੱਤੇ ਬੇਇੰਤਹਾ ਤਸ਼ੱਦਦ ਕੀਤੀ ਗਈ, ਉਸ ਤੋਂ ਬਾਅਦ ਉਸ ਦੀ ਮੌਤ ਉਪਰੰਤ ਉਸ ਨੂੰ ਨਸ਼ੇ ਦਾ ਇੱਕ ਅਬਿਊਜ਼ਰ, ਇੱਕ ਨਸ਼ੇੜੀ ਦੱਸ ਕੇ ਓਵਰਡੋਜ਼ ਦੇ ਨਾਲ ਉਸ ਦੀ ਮੌਤ ਦਾ ਬਹਾਨਾ ਦੱਸਣ ਲਈ ਉਸ ਦੇ ਪਰਿਵਾਰ ਨੂੰ, ਉਸ ਦੇ ਸਾਥੀ ਗਗਨਦੀਪ ਸਿੰਘ ਨੂੰ ਮਜਬੂਰ ਕੀਤਾ ਗਿਆ, ਜਿਸ ਨੇ ਪੁਲਿਸ ਦੇ ਕਹੇ ਮੁਤਾਬਕ ਕੀਤਾ। ਗਗਨਦੀਪ ਸਿੰਘ ਦੀ ਸਿਫਤ ਇਸ ਪੱਖੋਂ ਕਰਨੀ ਬਣਦੀ ਹੈ ਕਿ ਉਸ ਨੇ ਇੱਕ ਵੀਡੀਓ ਬਣਾ ਕੇ ਜੋ ਕੁਝ ਵੀ ਘਟਨਾਕ੍ਰਮ ਇਹਨਾਂ ਦੋਹਾਂ ਨਾਲ ਹੋਇਆ, ਉਸ ਨੂੰ ਸਭ ਦੇ ਸਾਹਮਣੇ ਰੱਖਤਾ। ਲੇਕਿਨ ਇਸ ਤੋਂ ਪਹਿਲਾਂ ਹੀ ਇੱਕ ਪਰਚਾ ਦਰਜ ਕੀਤਾ ਜਾ ਚੁੱਕਾ ਸੀ। ਉਸ ਕੇਸ, ਉਸ FIR ਦੇ ਵਿੱਚ ਗਗਨਦੀਪ ਸਿੰਘ ਨੂੰ ਵੀ ਅਵਤਾਰ ਤਾਰੀ ਨਾਂ ਦੇ CIA ਦੇ ਪੁਲਿਸ ਮੁਲਾਜ਼ਮ ਦੇ ਨਾਲ ਮੁਲਜ਼ਮ ਬਣਾ ਦਿੱਤਾ ਗਿਆ ਸੀ। ਹੁਣ ਸ਼ਰੇਆਮ ਬਠਿੰਡੇ ਵਰਗੇ ਸ਼ਹਿਰ ਦੇ ਵਿੱਚ ਇੱਕ ਪੜ੍ਹੇ ਲਿਖੇ ਅਧਿਆਪਕ ਨੂੰ ਇਸ ਤਰੀਕੇ ਦੇ ਨਾਲ CIA ਨੇ ਕਸਟਡੀ ਦੇ ਵਿੱਚ ਲਿਜਾ ਕੇ ਮਾਰਤਾ, ਠੀਕ ਉਵੇਂ ਹੀ ਜਿਵੇਂ ਪੰਜਾਬ ਦੇ ਵਿੱਚ 1980ਆਂ ਅਤੇ 90 ਦੇ ਦਹਾਕਿਆਂ ਦੇ ਵਿੱਚ ਨੌਜਵਾਨਾਂ ਨੂੰ ਮਾਰਿਆ ਜਾਂਦਾ ਸੀ, ਆਪਣੇ ਮੋਢਿਆਂ ਉੱਤੇ ਹੋਰ ਫੀਤੇ ਅਤੇ ਸਿਤਾਰੇ ਲਵਾਉਣ ਲਈ, ਤਰੱਕੀਆਂ ਹਾਸਲ ਕਰਨ ਲਈ, ਆਪਣੇ ਅੰਕੜੇ, ਆਪਣੀ ਕਾਰਵਾਈਆਂ ਨੂੰ ਬਿਹਤਰ ਆਪਣੇ ਅਧਿਕਾਰੀਆਂ ਦੀ ਨਜ਼ਰਾਂ ਵਿੱਚ ਦਿਖਾਉਣ ਲਈ ਜੋ ਕਰਤੂਤਾਂ ਪੰਜਾਬ ਪੁਲਿਸ ਨੇ 80s ਤੇ 90s ਦੇ ਵਿੱਚ ਕੀਤੀਆਂ, ਉਸੇ ਦਾ ਇੱਕ ਹੋਰ ਨਮੂਨਾ 1 ਮਾਰਚ 2025 ਅਤੇ 31 ਮਈ 2025 ਦਰਮਿਆਨ ਜਾਰੀ ਇਸ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਦੇ ਤਹਿਤ ਦੇਖਣ ਨੂੰ ਮਿਲ ਗਿਆ ਤੇ ਇਸ ਨੇ ਪੰਜਾਬ ਪੁਲਿਸ ਦੇ ਮੂੰਹ ਦੇ ਉੱਤੇ ਇੱਕ ਅਜਿਹੀ ਕਾਲਖ ਪੋਤੀ, ਜਿਸ ਤੋਂ ਕਿ ਪੰਜਾਬ ਪੁਲਿਸ ਦਾ ਚਿਹਰਾ ਸਾਫ਼ ਆਉਣ ਵਾਲੇ ਕਈ ਸਾਲਾਂ ਤੱਕ ਨਹੀਂ ਹੋਣਾ। ਹੁਣ ਅਜਿਹੀ ਹੋਰ ਵੀ ਬਹੁਤ ਸੀਆਂ ਘਟਨਾਵਾਂ ਹੋਈਆਂ ਨੇ, ਕਿਉਂਕਿ ਉਹ ਕਸਟੋਡੀਅਲ ਮਰਡਰਸ ਨਹੀਂ ਸਨ, ਉਹ ਚਰਚਾਵਾਂ ਵਿੱਚ ਨਹੀਂ ਆਈਆਂ। ਲੇਕਿਨ ਪੰਜਾਬ ਵਿੱਚ ਗੈਂਗਸਟਰਵਾਦ ਦੇ ਖਾਤਮੇ ਜਾਂ ਫਿਰ ਨਸ਼ੇ ਦੇ ਵਿਰੁੱਧ ਮੁਹਿੰਮ ਦੇ ਨਾਂ ਉੱਤੇ ਜੋ ਅਣਮਨੁੱਖੀ ਤਸ਼ੱਦਦਾਂ, ਤਸੀਹੇ ਆਮ ਲੋਕਾਂ ਉੱਤੇ ਕੀਤੇ ਜਾ ਰਹੇ ਨੇ, ਅਜਿਹੇ ਉਹ ਲੋਕ ਜੋ ਕਿ ਅਪਰਾਧ ਜਗਤ ਚੋਂ ਨਿਕਲ ਚੁੱਕੇ ਹੁੰਦੇ ਨੇ, ਨਿਕਲਣ ਦੀ ਕੋਸ਼ਿਸ਼ ਕਰ ਰਹੇ ਹੁੰਦੇ ਨੇ, ਹਜੇ ਹਾਸ਼ੀਏ ਦੇ ਉੱਤੇ ਹੁੰਦੇ ਨੇ, ਭਵਿੱਖ ਦੇ ਵਿੱਚ ਉਹਨਾਂ ਕੋਲ ਕੋਈ ਜ਼ਿਆਦਾ ਡਾਇਰੈਕਸ਼ਨ, ਗਾਈਡੈਂਸ ਨਹੀਂ ਹੁੰਦੀ, ਅਜਿਹੇ ਵਿਅਕਤੀਆਂ ਦੇ ਉੱਤੇ ਤਾਂ ਅਜਿਹੀ ਆਫਤ ਅਜਿਹੇ ਮੌਕਿਆਂ ਦੇ ਉੱਤੇ ਆਉਂਦੀ ਹੈ ਕਿ ਉਹਨਾਂ ਨੂੰ ਸਮਝ ਨਹੀਂ ਆਉਂਦਾ, ਜਿਸ ਤੋਂ ਬਾਅਦ ਉਹਨਾਂ ਦਾ ਜਿਹੜਾ ਰੀਲੈਪਸ ਹੈ, ਉਸਨੇ ਅਪਰਾਧ ਜਗਤ ਦੀ ਦੁਨੀਆ ਵਿੱਚ ਹੀ ਹੋਣਾ ਹੁੰਦਾ ਹੈ। ਤੇ ਇਸ ਰੀਲੈਪਸ ਨੂੰ ਕਰਾਉਣ ਦੇ ਵਿੱਚ ਸਭ ਤੋਂ ਵੱਡਾ ਰੋਲ ਜਿਹੜਾ ਹੁੰਦਾ ਹੈ, ਉਹ ਮਾੜੇ ਪੁਲਿਸ ਅਫਸਰਾਂ ਦਾ ਹੁੰਦਾ ਹੈ। ਉਹ ਪੁਲਿਸ ਅਫਸਰ ਜੋ ਕਿ ਇਸੇ ਨੰਬਰ ਗੇਮ, ਜਿਵੇਂ ਪੰਜਾਬ ਦੇ DGP ਕਹਿ ਰਹੇ ਨੇ ਨਾ ਕਿ ਅਸੀਂ ਨੰਬਰ ਗੇਮ ਦੇ ਵਿੱਚ ਨਹੀਂ ਆ, ਨੰਬਰ ਗੇਮ ਤੋਂ ਇਲਾਵਾ, ਅੰਕੜਿਆਂ ਦੇ ਖੇਡ ਤੋਂ ਇਲਾਵਾ ਹੋਰ ਕੁਝ ਇਹ ਮੁਹਿੰਮਾਂ ਹੈਗੀਆਂ ਹੀ ਨਹੀਂ ਨੇ। ਹਾਲਾਂਕਿ ਮੈਂ ਫੇਰ ਕਹਾਂਗਾ ਕਿ ਜਦੋਂ ਵੀ ਇਸ ਵੱਡੇ ਪੱਧਰ ਦੀ ਲਾਮਬੰਦੀ ਹੁੰਦੀ ਹੈ ਤਾਂ ਅਸਰ ਜ਼ਰੂਰ ਹੁੰਦਾ ਹੈ, ਭਾਵੇਂ ਤਾਂ ਫਿਰ ਨਸ਼ੇ ਦੀ, ਡਰੱਗਸ ਦੀ ਸਟਰੀਟ ਪ੍ਰਾਈਸ ਦੇ ਵਿੱਚ ਵਾਧਾ ਹੋ ਜਾਂਦਾ ਹੈ, ਨਸ਼ੇ ਦੀ ਜਿਹੜੀ ਸਪਲਾਈ ਦੀ ਚੇਨ ਹੈ, ਡਿਸਟ੍ਰੀਬਿਊਸ਼ਨ ਦਾ ਨੈਟਵਰਕ ਹੈ, ਕਮਜ਼ੋਰ ਹੋ ਜਾਂਦਾ ਹੈ। ਬਹੁਤ ਸੇ ਨਸ਼ੇ ਦੇ ਐਸੇ ਤਸਕਰ, ਮੈਂ ਘੱਟੋ ਘੱਟ ਦੱਸ ਸਕਦਾ ਤੁਹਾਨੂੰ, ਕਿਉਂਕਿ ਅੰਡਰਵਰਲਡ ਦੇ ਵਿੱਚ ਬਹੁਤ ਅਲੱਗ-ਅਲੱਗ ਕਿਸਮ ਦੀਆਂ ਜਾਣਕਾਰੀਆਂ ਆਉਂਦੀਆਂ ਨੇ, ਬਹੁਤ ਸੇ ਨਸ਼ੇ ਦੇ ਤਸਕਰਾਂ ਨੂੰ ਇਹਨਾਂ ਪਿਛਲੇ ਕੁਝ ਮਹੀਨਿਆਂ ਦੌਰਾਨ ਜਿਹੜੀ ਸਖਤੀ ਹੋਈ ਹੈ, ਉਹ ਸਖਤੀ ਦੇ ਚਲਦੇ ਆਪਣੀ ਬੇਨਾਮੀ ਪ੍ਰਾਪਰਟੀਆਂ ਨੂੰ ਵੇਚਣ ਲਈ ਵੀ ਲਾਣਾ ਪਿਆ ਹੈ। ਸੋ ਇਹ ਕੁਝ ਇੰਡੀਕੇਟਰਸ ਹੁੰਦੇ ਨੇ ਜਿਸ ਤੋਂ ਪਤਾ ਲੱਗਦਾ ਹੈ ਕਿ ਸ਼ਿਕੰਜਾ ਕੱਸਿਆ ਹੈ। ਲੇਕਿਨ ਉਸੇ ਸ਼ਿਕੰਜੇ ਕੱਸਣ ਜਾਂ ਉਸੇ ਮੁਹਿੰਮ ਦੇ ਨਾਂ ਉੱਤੇ ਆਮ ਵਿਅਕਤੀਆਂ, ਉਹ ਲੋਕ ਜਿਨ੍ਹਾਂ ਦਾ ਕਸੂਰ ਨਹੀਂ, ਜੋ ਨਸ਼ੇ ਦੀ ਤਸਕਰੀ ਕਰ ਨਹੀਂ ਰਹੇ, ਉਹਨਾਂ ਨੂੰ ਤੁਸੀਂ ਨਸ਼ੇ ਦਾ ਤਸਕਰ ਜ਼ਬਰਦਸਤੀ ਬਣਾਉਣ ਦੀ ਕੋਸ਼ਿਸ਼ ਕਰਦੇ ਪਏ ਹੋ। ਤੇ ਬਠਿੰਡਾ ਦੇ ਮਨਿੰਦਰਦੀਪ ਸਿੰਘ ਦੇ ਨਾਲ ਜੋ ਕੁਝ ਹੋਇਆ ਹੈ, ਜਿਹੜੀ ਤਰਾਸਦੀ ਹੈ, ਇਹ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਦੇ ਮੂੰਹ ਦੇ ਉੱਤੇ ਇੱਕ ਬਹੁਤ ਵੱਡਾ ਧੱਬਾ ਹੈ, ਜਿਸ ਨੇ ਛੇਤੀ ਛੇਤੀ ਲੱਥਣਾ ਨਹੀਂ ਹੈ। ਸਾਥੀਓ, ਇੱਥੇ ਮੈਂ ਜ਼ਿਕਰ ਕਰਨਾ ਚਾਹਾਂਗਾ, 2 ਦਿਨ ਪਹਿਲਾਂ ਆਪਾਂ ਰਿਪੋਰਟ ਕੀਤੀ ਸੀ ਕਿ ਫਾਜ਼ਿਲਕਾ ਦੇ ਐਸਐਸਪੀ ਨੂੰ ਸਸਪੈਂਡ ਕਰਤਾ ਗਿਆ। ਸਸਪੈਂਡ ਇਸ ਵਾਸਤੇ ਕੀਤਾ ਗਿਆ ਸੀ ਕਿਉਂਕਿ ਇੱਕ ਸਾਈਬਰ ਥਾਣੇ ਦੇ ਵਿੱਚ ਸ਼ਿਕਾਇਤ ਆਈ, ਹੇਠਲੇ ਕਰਿੰਦਿਆਂ ਨੇ, ਹੇਠਲੇ ਜਿਹੜੇ ਮੁਲਾਜ਼ਮ ਸੀ, ਉਹਨਾਂ ਨੇ 1 ਲੱਖ ਰੁਪਏ ਦੀ ਰਿਸ਼ਵਤ ਮੰਗੀ। ਰਿਸ਼ਵਤਖੋਰੀ ਦੇ ਕੇਸ ਦੇ ਵਿੱਚ ਪਹਿਲਾਂ ਮੁਲਾਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਅਗਲੇ ਦਿਨ ਭ੍ਰਸ਼ਟਾਚਾਰ ਦੇ ਵਿਰੁੱਧ ਜ਼ੀਰੋ ਟੋਲਰੈਂਸ ਦੀ ਦੁਹਾਈ ਦੇ ਕੇ ਫਾਜ਼ਿਲਕਾ ਦੇ ਐਸਐਸਪੀ ਨੂੰ ਸਸਪੈਂਡ ਕਰ ਦਿੱਤਾ ਗਿਆ। 1 ਲੱਖ ਰੁਪਏ ਦੀ ਰਿਸ਼ਵਤਖੋਰੀ ਦਾ ਮਾਮਲਾ ਸੀ, ਐਸਐਸਪੀ ਸਸਪੈਂਡ ਕਰਤਾ ਗਿਆ। ਇੱਕ ਪੜ੍ਹੇ ਲਿਖੇ ਅਧਿਆਪਕ, ਆਈਲਟਸ ਇੰਸਟ੍ਰਕਟਰ ਦੀ ਕਸਟਡੀ ਦੇ ਵਿੱਚ ਹੱਤਿਆ ਕਰਤੀ ਗਈ। ਇਨਫੈਕਟ ਇਹ ਤਾਂ ਐਡਾ ਵੱਡਾ ਮਾਮਲਾ ਸੀ ਜਿਸ ਵਿੱਚ ਕੱਲਾ ਐਸਐਸਪੀ ਨਹੀਂ, ਬਲਕਿ ਉਸ ਇਲਾਕੇ ਦੇ ਡੀਆਈਜੀ, ਆਈਜੀ ਤੇ ਪੋਸੀਬਲੀ ਪੰਜਾਬ ਦੇ ਸੀਨੀਅਰ ਮੋਸਟ ਅਧਿਕਾਰੀਆਂ ਨੂੰ ਇਸ ਵਕਤ ਅਦਾਲਤਾਂ ਦੇ ਵਿੱਚ ਘਸੀਟ ਕੇ ਲੈ ਕੇ ਆਉਣਾ ਚਾਹੀਦਾ ਹੈ। ਪੰਜਾਬ ਦੇ ਸੀਨੀਅਰ ਮੋਸਟ ਅਫਸਰ ਜੋ ਕਿ ਯੁੱਧ ਨਸ਼ਿਆਂ ਵਿਰੁੱਧ ਦੇ ਝੰਡੇ ਨੂੰ, ਬੈਨਰ ਨੂੰ ਚੱਕ ਕੇ ਚੱਲਦੇ ਪਏ ਨੇ, ਉਹਨਾਂ ਦੀ ਕਮਾਨ ਹੇਠ ਇਸ ਤਰੀਕੇ ਦੇ ਨਾਲ ਲੋਕਾਂ ਦੀਆਂ ਹੱਤਿਆਵਾਂ ਕਸਟਡੀ ਦੇ ਵਿੱਚ ਕੀਤੀਆਂ ਜਾ ਰਹੀਆਂ ਨੇ। ਹੈਰਾਨੀ ਦੀ ਗੱਲ ਸਾਥੀਓ ਅੱਜ ਸਭ ਤੋਂ ਵੱਡੀ ਇਹ ਹੈ, ਮੈਂ ਪਹਿਲਾਂ ਵੀ ਆਪਣੀ ਰਿਪੋਰਟ ਵਿੱਚ ਜ਼ਿਕਰ ਕੀਤਾ, ਮੈਨੂੰ ਨਹੀਂ ਲੱਗਦਾ ਕਿ ਪੰਜਾਬ ਦੇ ਵਿੱਚ ਆਪਾਂ ਇੰਸਟੀਟਿਊਸ਼ਨਲ ਜਿਹੜਾ ਫੇਲਿਅਰ ਹੈ, ਖਤਮ ਹੋ ਚੁੱਕੇ ਨੇ ਸਾਡੇ ਇੰਸਟੀਟਿਊਸ਼ਨ, ਉਹਨਾਂ ਦੀ ਗੱਲ ਕਰਦੇ ਪਏ ਹਾਂ। ਪੰਜਾਬ ਦੀ ਪੁਲਿਸ ਕੰਪਲੇਂਟ ਅਥਾਰਟੀ ਨਹੀਂ ਹੈ। ਸੁਪਰੀਮ ਕੋਰਟ ਦੀਆਂ ਗਾਈਡਲਾਈਨਸ ਨੇ, ਦੇਸ਼ ਦਾ ਕਾਨੂੰਨ ਕਹਿੰਦਾ ਕਿ ਤੁਸੀਂ ਪੁਲਿਸ ਕੰਪਲੇਂਟ ਅਥਾਰਟੀਆਂ ਬਣਾਓ। ਪੰਜਾਬ ਦੇ ਵਿੱਚ ਐਕਟਿਵ ਪੀਸੀਏ ਨਹੀਂ ਹੈ। ਪੰਜਾਬ ਦਾ ਮਨੁੱਖੀ ਅਧਿਕਾਰ ਕਮਿਸ਼ਨ, ਪੰਜਾਬ ਹਿਊਮਨ ਰਾਈਟਸ ਕਮਿਸ਼ਨ, ਵੈਸੇ ਤਾਂ ਇਸ ਦੇ ਚੇਅਰਮੈਨ ਤੇ ਇਸ ਦੇ ਮੈਂਬਰ, 34 ਸੈਕਟਰ ਚੰਡੀਗੜ੍ਹ ਦੇ ਵਿੱਚ ਇਸ ਦਾ ਦਫ਼ਤਰ ਹੈ। ਕੋਈ ਸਮਾਂ ਹੁੰਦਾ ਸੀ, ਪੱਤਰਕਾਰੀ ਕਰਦੇ ਨੂੰ ਮੈਨੂੰ 30 ਸਾਲ ਹੋ ਚੁੱਕੇ ਨੇ, ਬਹੁਤ ਸੇ ਅਜਿਹੇ ਮਾਮਲਿਆਂ, ਛੋਟੇ ਵੱਡੇ ਮਾਮਲਿਆਂ ਵਿੱਚ ਹਿਊਮਨ ਰਾਈਟਸ ਕਮਿਸ਼ਨ ਸਾਹਮਣੇ ਆ ਜਾਂਦਾ ਸੀ, ਮਨੁੱਖੀ ਅਧਿਕਾਰਾਂ ਦੇ ਵਕੀਲ ਐਕਟਿਵ ਹੋਇਆ ਕਰਦੇ ਸੀ। ਪੁਲਿਸ ਦੇ ਐਸਐਸਪੀ ਤੋਂ ਲੈ ਕੇ ਪੁਲਿਸ ਦੇ ਡੀਜੀਪੀ ਨੂੰ ਤਲਬ ਕੀਤਾ ਜਾਂਦਾ ਸੀ, ਉਹਨਾਂ ਤੋਂ ਸਵਾਲ ਜਵਾਬ ਕੀਤੇ ਜਾਂਦੇ ਸੀ। ਅੱਜ ਪੰਜਾਬ ਹਿਊਮਨ ਰਾਈਟਸ ਕਮਿਸ਼ਨ ਕਿੱਥੇ ਹੈ? ਪੁਲਿਸ ਕੰਪਲੇਂਟਸ ਅਥਾਰਟੀ ਦਾ ਨਾਮੋ ਨਿਸ਼ਾਨ ਪੰਜਾਬ ਦੇ ਵਿੱਚ ਨਹੀਂ। ਇਹਨਾਂ ਅਹੁਦਿਆਂ ਤੇ ਕੋਈ ਬੈਠਾ ਹੈ, ਨਹੀਂ ਬੈਠਾ, ਇਹਨਾਂ ਦੇ ਚੇਅਰਮੈਨ ਹੈਗੇ ਨੇ, ਨਹੀਂ ਹੈਗੇ ਨੇ, ਇਹ ਮੈਟਰ ਹੀ ਨਹੀਂ ਕਰਦਾ। 2.5-2.5, 3-3 ਲੱਖ ਰੁਪਏ ਦੀਆਂ ਤਨਖਾਹਾਂ ਇਹਨਾਂ ਕਮਿਸ਼ਨ ਦੇ ਮੈਂਬਰਾਂ ਦੀਆਂ ਹੈਗੀਆਂ ਨੇ, ਚੇਅਰਮੈਨ ਦੀਆਂ ਹੈਗੀਆਂ ਨੇ, ਗੱਡੀਆਂ ਮਿਲੀਆਂ ਹੋਈਆਂ ਨੇ, ਐਸਕੌਰਟ ਮਿਲੇ ਹੋਏ ਨੇ, ਗਨਮੈਨ ਮਿਲੇ ਹੋਏ ਨੇ, ਅਹੁਦੇ ਮਿਲੇ ਹੋਏ ਨੇ। ਸਟੈਚੂਟ ਦੇ ਮੁਤਾਬਕ ਇਹਨਾਂ ਦੀ ਜ਼ਿੰਮੇਵਾਰੀ ਹੈ, ਇਹਨਾਂ ਦੀ ਡਿਊਟੀ ਹੈ ਇਸ ਤਰੀਕੇ ਦੇ ਹੋ ਰਹੇ ਹਿਊਮਨ ਰਾਈਟ ਐਕਸੈਸਿਸ ਤੇ ਐਟਰੋਸਿਟੀਜ਼ ਦੇ ਕੇਸਾਂ ਦੀ ਸੁਓ ਮੋਟੋ ਨੋਟਿਸ ਲੈਣਾ, ਉਹਨਾਂ ਕੇਸਾਂ ਦੀ ਪੜਤਾਲ ਕਰਨਾ, ਸੀਨੀਅਰ ਅਫਸਰਾਂ ਦੀ ਅਕਾਊਂਟੇਬਿਲਿਟੀ ਨੂੰ ਫਿਕਸ ਕਰਨਾ। ਕੁਝ ਵੀ ਨਹੀਂ ਹੋ ਰਿਹਾ। ਸਭ ਕੁਝ ਮੈਟਰ ਕਰੇਗਾ ਜੇ ਮਨਿੰਦਰਦੀਪ ਸਿੰਘ ਦਾ ਪਰਿਵਾਰ ਮਜ਼ਬੂਤ ਹੋਏਗਾ, ਸਮਰੱਥ ਹੋਏਗਾ, ਇਹਨਾਂ ਮਾਮਲਿਆਂ, ਇਹਨਾਂ ਮੁਕੱਦਮਿਆਂ ਨੂੰ ਹਾਈ ਕੋਰਟਾਂ ਤੇ ਜੇ ਸੰਭਵ ਹੋਇਆ ਸੁਪਰੀਮ ਕੋਰਟਾਂ ਤੱਕ ਲਿਜਾਏਗਾ। ਇਹਨਾਂ ਕੇਸਾਂ ਦੀ ਸੀਬੀਆਈ ਇਨਕੁਆਇਰੀ ਜਦ ਤੱਕ ਨਹੀਂ ਹੁੰਦੀ, ਤਦ ਤੱਕ ਇਹਨਾਂ ਕੇਸਾਂ 'ਚ ਇਨਸਾਫ ਨਹੀਂ ਹੋਣਾ। ਅੰਕੜਿਆਂ ਦੀ ਖੇਡ ਅਤੇ ਨੰਬਰ ਗੇਮ ਦੇ ਵਿੱਚ ਨਾ ਹੋਣ ਦੇ ਦਾਅਵੇ ਭਾਵੇਂ ਉਤਲੇ ਅਹੁਦਿਆਂ ਤੇ ਬੈਠੇ ਅਫਸਰ ਜਿੰਨੇ ਮਰਜ਼ੀ ਕਰੀ ਜਾਣ, ਲੇਕਿਨ ਜ਼ਮੀਨ ਉੱਤੇ ਕੀ ਹੋ ਰਿਹਾ ਹੈ? ਇੱਕ ਆਮ ਵਿਅਕਤੀ ਉੱਤੇ ਜਿਸ ਤਰੀਕੇ ਦੀ ਅਣਮਨੁੱਖੀ ਤਸ਼ੱਦਦ ਕੀਤੀ ਜਾ ਰਹੀ ਹੈ, ਉਸ ਦੀ ਮਿਸਾਲਾਂ ਅੱਜ ਤੋਂ 30-30, 35-35 ਸਾਲਾਂ ਪਹਿਲਾਂ ਮਿਲਦੀਆਂ ਹੁੰਦੀਆਂ ਸਨ।
ਇਹ ਬਹੁਤ ਹੀ ਸ਼ਰਮ ਦੀ ਗੱਲ ਹੈ। ਸਾਥੀਓ, ਇਸ ਤੋਂ ਇੱਕ ਵੱਖਰੇ ਮਾਮਲੇ ਤੇ ਮੈਂ ਤੁਹਾਨੂੰ ਲਿਜਾਣਾ ਚਾਹਾਂਗਾ ਤੇ ਉਹ ਕੇਸ ਹੈ ਇੱਕ ਪੁਲਿਸ ਦੀ ਕਾਂਸਟੇਬਲ ਅਮਨਦੀਪ, ਥਾਰ ਜੀਪ ਰੱਖਣ ਵਾਲੀ ਉਹ ਕਾਂਸਟੇਬਲ ਜਿਸ ਦੇ ਕੇਸ ਦੀ ਚਰਚਾ ਦੁਨੀਆ ਭਰ ਵਿੱਚ ਹੋਈ, ਸਿਰਫ ਪੰਜਾਬ ਵਿੱਚ ਹੀ ਨਹੀਂ ਹੋਈ। ਹੈਰੋਇਨ ਦੇ ਨਾਲ ਗ੍ਰਿਫਤਾਰ ਹੋਈ ਸੀ। ਕੁਝ ਮਹੀਨਿਆਂ ਬਾਅਦ ਇਸ ਦੀ ਜ਼ਮਾਨਤ ਹੋ ਗਈ, ਇਸ ਨੂੰ ਬੇਲ ਦਿੱਤੀ ਗਈ। ਪੰਜਾਬ ਵਿਜੀਲੈਂਸ ਬਿਊਰੋ ਨੇ ਇਸ ਨੂੰ ਦੁਬਾਰਾ ਗ੍ਰਿਫਤਾਰ ਕਰ ਲਿਆ। ਆਮਦਨ ਤੋਂ ਵੱਧ ਜਾਇਦਾਦ ਇਕੱਠਾ ਕਰਨ ਦਾ ਕੇਸ ਸੀ। 31 ਲੱਖ ਰੁਪਇਆ ਇਸ ਦੀ ਸਰੋਤਾਂ ਦੇ ਜ਼ਰੀਏ ਜਿਹੜੀ ਆਮਦਨ ਇਸ ਨੂੰ ਮਿਲਣੀ ਚਾਹੀਦੀ ਸੀ, ਤਨਖਾਹਾਂ, ਇਸ ਦੀ ਪ੍ਰਾਪਰਟੀ ਵਗੈਰਾ ਸਾਰੀ ਮਿਲਾ ਕੇ, ਉਸ ਨਾਲੋਂ ਵੱਧ ਇਸ ਦੀ ਜਿਹੜੀ ਕਮਾਈ ਸੀ ਉਹ ਪਾਈ ਗਈ। ਸੋ ਅਮਨਦੀਪ ਕੌਰ ਇਸ ਵਕਤ ਪੰਜਾਬ ਵਿਜੀਲੈਂਸ ਬਿਊਰੋ ਵੱਲੋਂ ਗ੍ਰਿਫਤਾਰ ਕਰ ਲਈ ਜਾਂਦੀ ਹੈ। ਹੁਣ ਪੰਜਾਬ ਦੇ ਡੀਜੀਪੀ ਅੱਜ ਵੀ ਜ਼ਿਕਰ ਕਰ ਰਹੇ ਸੀ, ਪਹਿਲਾਂ ਵੀ ਅਧਿਕਾਰੀ ਹਮੇਸ਼ਾ ਜ਼ਿਕਰ ਕਰਦੇ ਰਹਿੰਦੇ ਨੇ ਜੀ ਕਿ ਅਸੀਂ ਨਸ਼ੇ ਦੀ ਤਸਕਰੀ ਦੇ ਵਿੱਚ ਇਨਵੋਲਵ ਲੋਕਾਂ ਦੇ ਫਾਰਵਰਡ ਅਤੇ ਬੈਕਵਰਡ ਲਿੰਕੇਜਸ ਨੂੰ ਐਕਸਪਲੋਰ ਕਰਾਂਗੇ, ਉਹਨਾਂ ਦੀ ਗਹਿਰਾਈ ਦੇ ਵਿੱਚ ਜਾ ਕੇ ਪੜਤਾਲ ਕਰਾਂਗੇ। ਸੋ ਇਸ ਕਾਂਸਟੇਬਲ ਅਮਨਦੀਪ ਦੇ ਨਾ ਤਾਂ ਬੈਕਵਰਡ ਲਿੰਕੇਜਸ ਦਾ ਪਤਾ ਲੱਗਾ ਤੇ ਨਾ ਹੀ ਫਾਰਵਰਡ ਲਿੰਕੇਜਸ ਦਾ ਪਤਾ ਲੱਗਾ। ਐਨਡੀਪੀਐਸ ਐਕਟ ਦਾ ਜਿਹੜਾ ਕਾਨੂੰਨ ਹੈ, ਇੱਕ ਸਪੈਸ਼ਲ ਲਾਅ ਹੈ, ਉਸ ਦੇ ਵਿੱਚ ਜਦ ਤੱਕ ਤੁਸੀਂ ਬੈਕਵਰਡ ਅਤੇ ਫਾਰਵਰਡ ਲਿੰਕੇਜਸ ਨੂੰ ਐਸਟੈਬਲਿਸ਼ ਨਹੀਂ ਕਰ ਪਾਓਗੇ, ਤਦ ਤੱਕ ਤੁਸੀਂ ਕਿਸੇ ਵੀ ਵਿਅਕਤੀ ਨੂੰ, ਭਾਵੇਂ ਉਹ ਨਸ਼ੇ ਦੀ ਕਿੰਨੀ ਵੀ ਖੇਪ ਦੇ ਨਾਲ ਕਿਉਂ ਨਾ ਗ੍ਰਿਫਤਾਰ ਕੀਤਾ ਗਿਆ ਹੋਵੇ, ਤੁਸੀਂ ਉਸ ਨੂੰ ਅਦਾਲਤਾਂ ਵਿੱਚ ਸਾਬਤ ਨਹੀਂ ਕਰ ਪਾਓਗੇ। ਮਿਸਾਲ ਦੇ ਤੌਰ ਦੇ ਉੱਤੇ ਤੁਸੀਂ ਕਹਿੰਦੇ ਹੋ ਕਿ ਇਸ ਕਾਂਸਟੇਬਲ ਅਮਨਦੀਪ ਕੋਲ 20 ਗ੍ਰਾਮ ਹੈਰੋਇਨ ਮਿਲੀ, ਤੁਹਾਨੂੰ ਸਥਾਪਿਤ ਕਰਨਾ ਹੋਏਗਾ ਐਨਡੀਪੀਐਸ ਐਕਟ ਦੇ ਤਹਿਤ ਜਿਹੜਾ ਟ੍ਰਾਇਲ ਚੱਲਣਾ ਕਿ 20 ਗ੍ਰਾਮ ਅਮਨਦੀਪ ਕੌਰ ਨੇ ਕਿੱਥੋਂ ਲਈ ਤੇ ਉਸਨੇ ਇਸ 20 ਗ੍ਰਾਮ ਦਾ ਅੱਗੇ ਕਰਨਾ ਕੀ ਸੀ, ਆਪਣੀ ਕੰਜ਼ੰਪਸ਼ਨ ਲਈ ਉਸਨੇ ਲਈ ਜਾਂ ਫਿਰ ਅੱਗੇ ਕਿਸੇ ਨੂੰ ਪਾਸ ਔਨ ਕਰਨੀ ਸੀ। ਸੋ ਜਿਹੜੇ ਬੈਕਵਰਡ ਐਂਡ ਫਾਰਵਰਡ ਲਿੰਕੇਜਸ, ਜਿਸ ਨੂੰ ਟ੍ਰੇਲ ਕਿਹਾ ਜਾਂਦਾ ਹੈ, ਇਸ ਕਾਂਸਟੇਬਲ ਅਮਨਦੀਪ ਸਿੰਘ ਦੀ ਉਹ ਬੈਕਵਰਡ ਤੇ ਫਾਰਵਰਡ ਲਿੰਕੇਜਸ ਬਾਰੇ ਤੁਸੀਂ ਕੁਝ ਸੁਣਿਆ ਹੋਵੇ ਤਾਂ ਮੈਨੂੰ ਜ਼ਰੂਰ ਜਾਣਕਾਰੀ ਦਿਓ, ਮੈਂ ਤਾਂ ਕੁਝ ਨਹੀਂ ਸੁਣ ਪਾਇਆ। ਸੋ ਪੁਲਿਸ ਦੀ ਵਰਦੀ ਦੇ ਵਿੱਚ ਚਿੱਟੇ ਦੇ ਨਾਲ, ਹੈਰੋਇਨ ਦੇ ਨਾਲ ਜਿਹੜੀ ਮਹਿਲਾ ਕਾਂਸਟੇਬਲ ਫੜੀ ਜਾਂਦੀ ਹੈ, ਜ਼ਿਕਰ ਇਹ ਆਉਂਦਾ ਹੈ ਕਿ ਜਿਹੜੇ ਜਿਹੜੇ ਪੁਲਿਸ ਜ਼ਿਲ੍ਹਿਆਂ ਦੇ ਵਿੱਚ, ਜਿਹੜੇ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਇਹ ਤੈਨਾਤ ਰਹੀ, ਉਸ ਪੁਲਿਸ ਜ਼ਿਲ੍ਹੇ ਦੇ ਸੀਨੀਅਰ ਮੋਸਟ ਅਧਿਕਾਰੀਆਂ ਦਾ ਆਸ਼ੀਰਵਾਦ ਇਸ ਮਹਿਲਾ ਕਾਂਸਟੇਬਲ ਉੱਤੇ ਸੀ। ਬਹੁਤ ਹੀ ਘੱਟ ਸਮੇਂ ਦੇ ਵਿੱਚ ਸੋਸ਼ਲ ਮੀਡੀਆ, ਇੰਸਟਾਗ੍ਰਾਮ ਉੱਤੇ ਇੰਸਟਾ ਕੁਈਨ ਬਣ ਚੁੱਕੀ, ਇੱਕ ਸਿਤਾਰਾ ਬਣ ਚੁੱਕੀ ਇਸ ਮਹਿਲਾ ਕਾਂਸਟੇਬਲ ਉੱਤੇ ਕਿਹੜੇ ਅਫਸਰ ਦੀ ਮਿਹਰਬਾਨੀ ਰਹੀ, ਕਿਸ ਨੇ ਇਸ ਨੂੰ ਐਡੀ ਖੁੱਲ੍ਹ ਦਿੱਤੀ, ਇਸ ਚੀਜ਼ ਦੇ ਵਿੱਚ ਜਾਣ ਦੀ, ਇਸ ਚੀਜ਼ ਨੂੰ ਘੋਖਣ ਦੀ ਲੋੜ ਤੱਕ ਪੁਲਿਸ ਮਹਿਕਮੇ ਨੂੰ ਮਹਿਸੂਸ ਨਹੀਂ ਹੋਈ। ਉਧਰ ਬਠਿੰਡੇ ਇੱਕ ਅਧਿਆਪਕ ਨੂੰ, ਆਇਲਟਸ ਦੇ ਇੰਸਟ੍ਰਕਟਰ ਨੂੰ ਸੀਆਈਏ ਦੇ ਥਾਣੇ ਦੇ ਵਿੱਚ ਲਿਆ ਕੇ ਕੁੱਟ-ਕੁੱਟ ਕੇ, ਟੌਰਚਰ ਕਰ ਕਰਕੇ ਮਾਰਤਾ, ਇਹ ਸਾਬਤ ਕਰਨ ਦੇ ਚੱਕਰ ਦੇ ਵਿੱਚ ਕਿ ਉਹ ਨਸ਼ੇ ਦਾ ਤਸਕਰ ਹੈ। ਸੋ ਨਸ਼ੇ ਦੀ ਤਸਕਰ ਫੜੀ ਜਾਂਦੀ ਹੈ, ਉਸ ਦੇ ਫਾਰਵਰਡ ਅਤੇ ਬੈਕਵਰਡ ਲਿੰਕੇਜਸ, ਜਿਨ੍ਹਾਂ ਦਾ ਅਕਸਰ ਰੌਲਾ ਪੁਲਿਸ ਪਾਉਂਦੀ ਹੈ, ਅਫਸਰ ਪਾਉਂਦੇ ਨੇ, ਉਹ ਕੁਝ ਵੀ ਐਕਸਪਲੋਰ ਨਹੀਂ ਹੋ ਪਾਇਆ। ਤੇ ਹੁਣ ਇਸੇ ਕਾਂਸਟੇਬਲ ਅਮਨਦੀਪ ਦੇ ਨਾਲ ਰਲਦੇ ਹੋਏ ਇੱਕ ਹੋਰ ਕੇਸ ਦੇ ਉੱਤੇ ਮੈਂ ਜਾਵਾਂਗਾ। ਸਾਥੀਓ, ਮੈਂ ਚਾਹੁੰਦਾ ਨਹੀਂ ਸੀ, ਯੁੱਧ ਨਸ਼ਿਆਂ ਵਿਰੁੱਧ ਦੀ ਇਸ ਕੈਂਪੇਨ ਨੂੰ ਤਾਂ 3 ਮਹੀਨੇ ਹੋ ਚੁੱਕੇ ਨੇ।
ਜ਼ਿਆਦਾ ਮੈਂ ਰਿਪੋਰਟਸ ਨਹੀਂ ਬਣਾਈਆਂ। ਮੈਨੂੰ ਸੀ ਕਿ ਇਹ ਯੁੱਧ ਨਸ਼ਿਆਂ ਵਿਰੁੱਧ ਦੀ ਇੱਕ ਜਿਹੜਾ ਪੜਾਅ ਹੈ, ਇੱਕ ਡੈਡਲਾਈਨ 31 ਮਈ ਖਤਮ ਹੋਏਗੀ ਤਾਂ ਆਪਾਂ ਰਿਪੋਰਟ ਬਣਾਵਾਂਗੇ। ਲੇਕਿਨ ਮੈਂ ਇਹਨਾਂ 3 ਮਹੀਨਿਆਂ ਦੌਰਾਨ ਉਡੀਕ ਕਰਦਾ ਰਿਹਾ ਕਿ ਇੱਕ ਅਜਿਹਾ ਕੇਸ ਜਿਸ ਨੂੰ ਮੈਂ ਅੱਜ ਤੋਂ ਕਈ ਸਾਲ ਪਹਿਲਾਂ ਇੱਕ ਵਾਰ ਨਹੀਂ ਬਲਕਿ ਕਈ ਕਈ ਵਾਰ ਚੁੱਕਿਆ, ਪੰਜਾਬ ਪੁਲਿਸ ਦੇ ਇੱਕ ਡੀਆਈਜੀ ਇੰਦਰਬੀਰ ਸਿੰਘ ਦਾ ਕੇਸ, ਜੋ ਕਿ ਇਸ ਵਕਤ ਵੀ ਪੁਲਿਸ ਦੇ ਵਿੱਚ ਤੈਨਾਤ ਨੇ। 15 ਅਗਸਤ ਅਤੇ 26 ਜਨਵਰੀ ਦੇ ਮੌਕਿਆਂ ਦੇ ਉੱਤੇ ਉਹਨਾਂ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਪੰਜਾਬ ਦੇ ਮੌਜੂਦਾ ਡੀਜੀਪੀ ਗੌਰਵ ਯਾਦਵ ਸਾਹਿਬ ਆਪਣੇ ਹੱਥਾਂ ਦੇ ਨਾਲ ਅਵਾਰਡ ਦਿੰਦੇ ਨੇ, ਸਨਮਾਨਿਤ ਕਰਦੇ ਨੇ। ਪੰਜਾਬ ਦਾ ਇੱਕ ਆਈਪੀਐਸ ਅਧਿਕਾਰੀ ਡੀਆਈਜੀ ਇੰਦਰਬੀਰ ਸਿੰਘ, ਜੋ ਕਿ ਇੱਕ ਚਾਰਜ ਸ਼ੀਟਡ ਅਫਸਰ ਹੈ। ਹੁਣ ਮਾਮਲਾ ਤੇ ਮੁਕੱਦਮਾ ਤਰਨਤਾਰਨ ਜ਼ਿਲ੍ਹੇ ਦਾ ਸੀ, ਜਿੱਥੇ ਅਫੀਮ ਦੇ ਕੁਝ ਤਸਕਰਾਂ ਨੂੰ 2022 ਦੇ ਵਿੱਚ ਮੌਜੂਦਾ ਡੀਜੀਪੀ ਸਾਹਿਬ ਦੇ ਕਾਰਜਭਾਰ ਸਾਂਭਣ ਤੋਂ ਬਾਅਦ ਗ੍ਰਿਫਤਾਰ ਕੀਤਾ ਜਾਂਦਾ। ਇੱਕ ਵੱਡੀ ਕਾਰਵਾਈ ਸੀ। ਇਸ ਕਾਰਵਾਈ ਦੇ ਤਹਿਤ ਪੁਲਿਸ ਦਾ ਹੀ ਇੱਕ ਡੀਐਸਪੀ ਵੀ ਗ੍ਰਿਫਤਾਰ ਕੀਤਾ ਗਿਆ। ਤਕਰੀਬਨ ਤਕਰੀਬਨ 10 ਲੱਖ, 9.75 ਲੱਖ ਰੁਪਇਆ ਰਿਸ਼ਵਤ ਦਾ ਉਹ ਅਮਾਉਂਟ, ਉਹ ਰਕਮ ਜੋ ਕਿ ਇਸ ਡੀਐਸਪੀ ਦੀ ਵਿਚੌਲਗੀ ਦੇ ਨਾਲ ਇੱਕ ਸੀਨੀਅਰ ਅਧਿਕਾਰੀ ਕਥਿਤ ਤੌਰ ਉੱਤੇ ਇਹਨਾਂ ਹੀ ਡੀਆਈਜੀ ਇੰਦਰਬੀਰ ਸਿੰਘ ਨੂੰ ਦਿੱਤੀ ਜਾਣੀ ਸੀ, ਉਸ ਦੀ ਰਿਕਵਰੀ ਹੋ ਗਈ। ਡੀਐਸਪੀ ਲਖਵੀਰ ਸਿੰਘ ਗ੍ਰਿਫਤਾਰ ਹੋ ਗਿਆ। ਅਫੀਮ ਦੇ ਤਸਕਰਾਂ ਤੇ ਉਹਨਾਂ ਦੇ ਜਿਹੜੇ ਹੋਰ ਕੰਡੂਇਟ ਸੀ, ਯਾਨੀ ਕਿ ਸੰਪਰਕ ਸੀ, ਉਹਨਾਂ ਤੋਂ ਸਾਰੀਆਂ ਗੱਲਾਂ ਕਲੀਅਰ ਹੋ ਗਈਆਂ। ਵਿਜੀਲੈਂਸ ਬਿਊਰੋ ਨੇ ਇੱਕ ਮੁਕੱਦਮਾ ਦਰਜ ਕਰ ਲਿਆ। ਲਖਵੀਰ ਸਿੰਘ ਡੀਐਸਪੀ ਵੀ ਫੜਿਆ ਗਿਆ। ਪੁੱਛਗਿੱਛ ਲਈ ਡੀਆਈਜੀ ਇੰਦਰਬੀਰ ਨੂੰ ਬੁਲਾਇਆ ਗਿਆ। ਡੀਆਈਜੀ ਇੰਦਰਬੀਰ ਦੀ ਅੱਜ ਤੱਕ ਗ੍ਰਿਫਤਾਰੀ ਨਹੀਂ ਹੋ ਪਾਈ, ਉਸ ਦੀ ਅੱਜ ਤੱਕ ਸਸਪੈਂਸ਼ਨ ਨਹੀਂ ਹੋ ਪਾਈ, ਉਸ ਦੇ ਖਿਲਾਫ ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ। ਅਦਾਲਤ ਦੇ ਵਿੱਚ ਇਹ ਮੁਕੱਦਮਾ ਚੱਲਦਾ ਰਿਹਾ। ਅਦਾਲਤ ਦੇ ਵਿੱਚ ਚਾਰਜ ਸ਼ੀਟ ਪੇਸ਼ ਕਰਤੀ ਗਈ। ਸੰਬੰਧਿਤ ਗਜ਼ਟਿਡ ਅਫਸਰ, ਯਾਨੀ ਕਿ ਉਹੀ ਡੀਐਸਪੀ ਲਖਬੀਰ ਸਿੰਘ, ਡੀਆਈਜੀ ਇੰਦਰਬੀਰ ਸਿੰਘ ਦੇ ਖਿਲਾਫ ਵਾਅਦਾ ਮੁਆਫ ਗਵਾਹ ਬਣ ਗਿਆ, ਅਪਰੂਵਰ ਬਣ ਗਿਆ ਤੇ ਉਸਨੇ ਕੋਰਟ ਦੇ ਵਿੱਚ ਇੱਕ ਗਵਾਹੀ ਦੇ ਦਿੱਤੀ ਕਿ 9.75 ਲੱਖ ਰੁਪਏ ਦੀ ਜਿਹੜੀ ਰਿਸ਼ਵਤ ਸੀ, ਉਹ ਰਕਮ ਜਿਹੜੀ ਕਿ ਬਰਾਮਦ ਕੀਤੀ ਗਈ ਸੀ ਇਹਨਾਂ ਤਸਕਰਾਂ ਤੋਂ, ਜੋ ਕਿ ਇਸੇ ਡੀਐਸਪੀ ਲਖਬੀਰ ਸਿੰਘ ਦੇ ਜ਼ਰੀਏ ਡੀਆਈਜੀ ਇੰਦਰਬੀਰ ਤੱਕ ਕਥਿਤ ਤੌਰ ਉੱਤੇ ਜਾਣੀ ਸੀ, ਉਹ ਰਕਮ ਉਸਨੇ ਲਈ ਤੇ ਇਹਨਾਂ ਹੀ ਡੀਆਈਜੀ ਸਾਹਿਬ ਲਈ ਲਈ ਸੀ। ਹੁਣ ਪੂਰੇ 3 ਸਾਲ ਹੋ ਚੁੱਕੇ ਨੇ, ਯੁੱਧ ਨਸ਼ਾ ਵਿਰੁੱਧ ਨੂੰ ਸ਼ੁਰੂ ਹੋਏ ਨੂੰ 3 ਮਹੀਨੇ ਤੋਂ ਵੱਧ ਹੋ ਚੁੱਕੇ ਨੇ। ਡੀਆਈਜੀ ਆਪਣੇ ਅਹੁਦੇ ਤੇ ਉਵੇਂ ਦਾ ਉਵੇਂ ਤੈਨਾਤ ਹੈ। ਉਸ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਗਈ, ਉਸ ਨੂੰ ਸਸਪੈਂਡ ਨਹੀਂ ਕੀਤਾ ਗਿਆ, ਉਸ ਨੂੰ ਉਸ ਦੇ ਅਹੁਦੇ ਤੋਂ ਹਟਾਇਆ ਨਹੀਂ ਗਿਆ। ਹਰ 15 ਅਗਸਤ ਅਤੇ 26 ਜਨਵਰੀ ਦੇ ਮੌਕੇ ਉੱਤੇ ਇਸ ਡੀਆਈਜੀ ਨੂੰ ਕੋਈ ਹੋਰ ਨਹੀਂ ਸਨਮਾਨਿਤ ਕਰਦਾ, ਬਲਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਅਤੇ ਡੀਜੀਪੀ ਸਾਹਿਬ ਖੁਦ ਸਨਮਾਨਿਤ ਕਰਦੇ ਨੇ। ਹੁਣ ਇਹ ਜਿਹੜਾ ਤਰਨ ਤਾਰਨ ਵਾਲਾ ਕੇਸ ਹੈ, ਇਸ ਦੇ ਨਾਲ ਇੱਕ ਹੋਰ ਦੋ ਕੇਸ ਸੀਗੇ ਜਿਹੜੇ ਕਿ ਵਿਜੀਲੈਂਸ ਬਿਊਰੋ ਨੇ ਆਪਣੇ ਡੋਮੇਨ ਦੇ ਵਿੱਚ ਲਏ। ਰਿਸ਼ਵਤਖੋਰੀ ਦਾ ਮਾਮਲਾ ਸੀ। ਇੱਕ ਸੀਨੀਅਰ ਆਈਪੀਐਸ ਅਫਸਰ, ਰੇਂਜ ਦਾ ਇੱਕ ਡੀਆਈਜੀ, ਜਿਸ ਨੇ ਕਿ ਕਿਸੇ ਕੇਸ ਨੂੰ, ਨਸ਼ੇ ਦੇ ਤਸਕਰਾਂ ਦੇ ਕੇਸ ਨੂੰ ਰਫਾ ਦਫਾ ਕਰਾਉਣ ਲਈ ਰਿਸ਼ਵਤ ਦੀ ਕਥਿਤ ਤੌਰ ਉੱਤੇ ਮੰਗ ਕੀਤੀ ਤੇ ਉਸ ਵਿੱਚੋਂ ਰਿਸ਼ਵਤ ਦਾ ਇੱਕ ਮੋਟਾ ਖਾਸਾ ਅਮਾਉਂਟ ਉਸ ਨੂੰ ਦਿੱਤਾ ਜਾ ਰਿਹਾ ਸੀ। ਪ੍ਰੋਸੈਸ ਦੇ ਵਿੱਚ ਸੀ ਜਦੋਂ ਰਿਸ਼ਵਤ ਦੀ ਉਹ ਰਕਮ ਰਿਕਵਰ ਕਰ ਲਈ ਗਈ, ਡੀਐਸਪੀ ਲਖਵੀਰ ਸਿੰਘ ਚਪੇਟੇ 'ਚ ਆ ਗਿਆ। ਇਸ ਦੇ ਨਾਲ ਹੀ ਆਪਣੇ ਹੇਠਲੇ ਅਫਸਰਾਂ ਦੇ ਉੱਤੇ ਨਜਾਇਜ਼ ਇਨਕੁਆਇਰੀਆਂ ਪਾ ਕੇ, ਉਹਨਾਂ ਤੇ ਦਬਾਅ ਬਣਾ ਕੇ ਲੱਖਾਂ ਲੱਖਾਂ ਰੁਪਏ ਦੀ ਰਿਸ਼ਵਤ ਵਸੂਲਣ ਦਾ ਵੀ ਇਲਜ਼ਾਮ ਜਿਹੜਾ ਸੀ, ਉਹ ਡੀਆਈਜੀ ਇੰਦਰਬੀਰ ਸਿੰਘ ਦੇ ਖਿਲਾਫ ਲੱਗਾ।
ਅਜਿਹੇ ਪੁਲਿਸ ਅਫਸਰ ਜੋ ਕਿ ਨਸ਼ੇ ਦੀ ਤਸਕਰੀ ਜਾਂ ਤਸਕਰਾਂ ਨੂੰ ਰਾਹਤ ਦੇਣ ਲਈ ਕਥਿਤ ਤੌਰ ਉੱਤੇ ਰਿਸ਼ਵਤਖੋਰੀ ਦੀ ਇਹ ਮੰਗ ਕਰਦੇ ਨੇ, as per the charge sheet, court ਦੇ ਵਿੱਚ ਜੋ ਡਾਕੂਮੈਂਟ ਅਵੇਲੇਬਲ ਨੇ, ਡੀਐਸਪੀ ਲਖਵੀਰ ਦਾ ਜੋ ਬਿਆਨ ਹੈ, ਤੇ ਉਹ ਅਫਸਰ ਜੋ ਕਿ ਭ੍ਰਸ਼ਟਾਚਾਰ ਦੇ ਕੇਸਾਂ ਦੇ ਵਿੱਚ ਵੀ ਇਨਵੋਲਵ ਨੇ। ਸੋ ਦੋਹਰੀ ਗੱਲ ਹੋ ਗਈ, ਇੱਥੇ ਯੁੱਧ ਨਸ਼ਾ ਵਿਰੁੱਧ ਦਾ ਕੰਪੋਨੈਂਟ ਵੀ ਆ ਰਿਹਾ ਹੈ ਤੇ ਡਰਾਈਵ ਅਗੇਂਸਟ ਕਰਪਸ਼ਨ ਵੀ ਆ ਰਹੀ ਹੈ। ਆਮ ਆਦਮੀ ਪਾਰਟੀ ਸਰਕਾਰ ਕਹਿ ਰਹੀ ਹੈ ਕਿ ਸਾਡੀ ਕਰਪਸ਼ਨ ਦੇ ਕੇਸਾਂ ਦੇ ਖਿਲਾਫ ਜ਼ੀਰੋ ਟੋਲਰੈਂਸ ਹੈ। ਫਾਜ਼ਿਲਕਾ ਦੇ ਐਸਐਸਪੀ ਵਰਿੰਦਰ ਬਰਾੜ ਨੂੰ ਸਸਪੈਂਡ ਕਰਤਾ ਜਾਂਦਾ ਹੈ ਕਿਉਂਕਿ ਹੇਠਲੇ ਸਾਈਬਰ ਥਾਣੇ ਦੇ ਐਸਐਚਓ ਨੇ ਲੱਖ ਰੁਪਏ ਦੀ ਰਿਸ਼ਵਤ ਲੈ ਲਈ। ਵਰਿੰਦਰ ਬਰਾੜ ਨੇ ਰਿਸ਼ਵਤ ਨਹੀਂ ਸੀ ਲਈ, ਲੇਕਿਨ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਦੂਸਰੇ ਪਾਸੇ ਇੱਥੇ ਅਦਾਲਤਾਂ ਦੇ ਵਿੱਚ ਬਿਆਨ ਦਰਜ ਹੋ ਚੁੱਕੇ ਨੇ, ਚਾਰਜ ਸ਼ੀਟਾਂ ਦਾਇਰ ਹੋ ਚੁੱਕੀਆਂ ਨੇ, ਸਾਫ਼ ਗਵਾਹਾਂ ਦੇ ਬਿਆਨਾਂ, ਡੀਐਸਪੀ ਲੈਵਲ ਦੇ ਅਧਿਕਾਰੀ ਕਹਿ ਰਹੇ ਨੇ ਕਿ ਅਸੀਂ 10-10 ਲੱਖ ਰੁਪਏ ਦੀ ਜਿਹੜੀ ਰਿਸ਼ਵਤ ਲੈ ਰਹੇ ਸੀ, ਜੋ ਕਿ ਵਿਜੀਲੈਂਸ ਬਿਊਰੋ ਨੇ ਫੜ ਲਈ, ਪੁਲਿਸ ਨੇ ਫੜ ਲਈ, ਉਹ ਜਿਹੜੀ ਰਿਸ਼ਵਤ ਸੀ ਉਹ ਇੱਕ ਅਫਸਰ ਲਈ ਭੇਜੀ ਜਾ ਰਹੀ ਸੀ ਤੇ ਉਹ ਅਫਸਰ ਅੱਜ ਵੀ ਆਪਣੀ ਡਿਊਟੀ ਉੱਤੇ ਤੈਨਾਤ ਹੈ। ਕਿਹੋ ਜਿਹਾ ਯੁੱਧ ਨਸ਼ਿਆਂ ਵਿਰੁੱਧ ਹੈ ਤੇ ਕਿਹੋ ਜਿਹੀ ਭ੍ਰਸ਼ਟਾਚਾਰ ਵਿਰੋਧੀ ਇਹ ਕੈਂਪੇਨ ਹੈ? ਕਾਹਦਾ ਹੈ ਇਹ ਯੁੱਧ ਨਸ਼ਿਆਂ ਵਿਰੁੱਧ ਤੇ ਕਾਹਦੀ ਹੈ ਇਹ ਭ੍ਰਸ਼ਟਾਚਾਰ ਵਿਰੁੱਧ ਮੁਹਿੰਮ? ਇੱਥੇ ਤਾਂ ਭ੍ਰਸ਼ਟਾਚਾਰ ਤੇ ਵੀ ਫੁੱਲ ਟੋਲਰੈਂਸ ਹੈ ਤੇ ਨਸ਼ਿਆਂ ਤੇ ਵੀ ਫੁੱਲ ਟੋਲਰੈਂਸ ਨਜ਼ਰ ਆ ਰਹੀ ਹੈ। ਨਸ਼ੇ ਦੇ ਤਸਕਰਾਂ ਤੋਂ ਲੈਣ ਦੇਣ ਕਰਕੇ ਰਿਸ਼ਵਤਖੋਰੀ ਜਿਹੜੇ ਅਫਸਰ ਕਰ ਰਹੇ ਹੋਣ, ਅਦਾਲਤਾਂ ਦੇ ਵਿੱਚ ਉਹਨਾਂ ਦੇ ਖਿਲਾਫ ਐਡੇ ਐਡੇ ਵੱਡੇ ਪੁਲੰਦੇ ਪਏ ਹੋਣ, ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋ ਰਹੀ। ਤੇ ਇੱਥੇ ਲੋਕਾਂ ਨੂੰ ਕਸਟਡੀਆਂ ਵਿੱਚ ਇਹ ਸਾਬਤ ਕਰਨ ਲਈ ਨਜਾਇਜ਼ ਸੀਆਈਏ ਮਾਰ ਦਿੰਦੀ ਹੈ ਕਿ ਤੁਸੀਂ ਨਸ਼ਾ ਤਸਕਰ ਹੋ। ਉਹ ਭਾਵੇਂ ਇੱਕ ਪੜ੍ਹਿਆ ਲਿਖਿਆ ਅਧਿਆਪਕ ਸੀ ਜਿਸ ਦੀ ਹੱਤਿਆ ਕਰਤੀ ਗਈ। ਵੈਸੇ ਤਾਂ ਮੈਂ ਮੰਨਦਾ ਕਿ ਯੁੱਧ ਨਸ਼ਿਆਂ ਵਿਰੁੱਧ ਪਿਛਲੇ 3 ਮਹੀਨਿਆਂ ਤੋਂ ਚੱਲ ਰਿਹਾ ਹੈ, ਇਹ ਬਿਲਕੁਲ ਠੀਕ ਹੈ, ਲੇਕਿਨ ਜੇ ਯੁੱਧ ਨਸ਼ਿਆਂ ਵਿਰੁੱਧ ਦਾ ਇਹੀ ਸਰੂਪ ਹੈ ਜੋ ਕਿ ਸਾਡੇ ਸਾਹਮਣੇ ਮਨਿੰਦਰਦੀਪ ਸਿੰਘ ਦੀ ਹੱਤਿਆ ਦੇ ਕੇਸ ਦੇ ਵਿੱਚ ਸਾਹਮਣੇ ਆਇਆ, ਜਾਂ ਡੀਆਈਜੀ ਇੰਦਰਬੀਰ ਸਿੰਘ ਵਰਗੇ ਅਫਸਰਾਂ ਦੇ ਖਿਲਾਫ ਨੋ ਕਾਰਵਾਈ, ਕਾਂਸਟੇਬਲ ਅਮਨਦੀਪ ਸਿੰਘ ਦੇ ਫਾਰਵਰਡ ਅਤੇ ਬੈਕਵਰਡ ਲਿੰਕੇਜਸ ਫਰੋਲਣ ਪੱਖੋਂ ਨੋ ਐਕਸ਼ਨ। ਹੁਣ ਆਹ ਜਿਹੜੇ 8500 ਤੁਸੀਂ FIRs ਦਰਜ ਕਰ ਲਈਆਂ ਨੇ, NDPS act ਦੀਆਂ FIRs ਨੇ, ਤੁਹਾਡੇ ਕੋਲ ਓਨੇ ਤਫਤੀਸ਼ੀਆ ਅਫਸਰ ਅੱਜ ਨਹੀਂ ਹੈਗੇ ਨੇ। ਕਈ ਕਈ ਮਹੀਨੇ ਨਹੀਂ, ਕਈ ਕਈ ਸਾਲ ਇਹਨਾਂ ਮੁਕੱਦਮਿਆਂ ਨੇ ਚੱਲਣਾ। ਹਰ ਵਿਅਕਤੀ ਨੇ ਅਦਾਲਤਾਂ ਦੇ ਵਿੱਚ ਖੜ੍ਹੇ ਹੋ ਕੇ ਆਪਣੇ ਕਾਨੂੰਨੀ ਪੱਖ ਨੂੰ ਰੱਖ ਕੇ ਚੁਣੌਤੀ ਦੇਣੀ ਹੈ ਪੰਜਾਬ ਪੁਲਿਸ ਦੀ ਇਹਨਾਂ ਰਿਕਵਰੀਜ਼ ਨੂੰ ਤੇ ਇਹਨਾਂ ਥਿਊਰੀਜ਼ ਨੂੰ। ਤੇ ਬਠਿੰਡੇ ਦੀ ਜਿਹੜੀਆਂ ਘਟਨਾਵਾਂ ਹੈਗੀਆਂ, ਇਹਨਾਂ ਨੂੰ ਬਾਰ-ਬਾਰ ਅਦਾਲਤਾਂ ਦੇ ਵਿੱਚ ਕੋਟ ਕੀਤਾ ਜਾਏਗਾ ਕਿ ਕਿਵੇਂ ਸਧਾਰਨ ਵਿਅਕਤੀਆਂ ਨੂੰ ਨਸ਼ਾ ਤਸਕਰ ਸਾਬਤ ਕਰਨ ਲਈ ਪੁਲਿਸ ਨੇ ਤਸੀਹੇ ਉਹਨਾਂ ਨੂੰ ਦਿੱਤੇ, ਉਹਨਾਂ ਦੀ ਕਰੰਟ ਲਾ ਕੇ ਹੱਤਿਆਵਾਂ ਕਰਤੀਆਂ ਗਈਆਂ, ਗਲੇ 'ਚ ਉਹਦੀ ਪੱਗ ਬੰਨ੍ਹ ਕੇ ਮਨਿੰਦਰਦੀਪ ਸਿੰਘ ਦੀ ਉਸ ਨੂੰ ਮਾਰਤਾ ਗਿਆ। ਦੋਸਤੋ, ਜੇ ਨਸ਼ੇ ਦੇ ਵਿਰੁੱਧ ਜਿਹੜੀ ਮੁਹਿੰਮ ਹੈ ਉਸ ਦਾ ਇਹੀ ਸਰੂਪ ਹੈ, ਤਾਂ ਫਿਰ ਇਹ ਬਹੁਤ ਹੀ ਸੌਰੀ ਸਟੇਟ ਆਫ ਅਫੇਅਰਸ ਹੈ। ਆਈਲਟਸ ਅਧਿਆਪਕ ਮਨਿੰਦਰਦੀਪ ਸਿੰਘ ਦੀ ਹੱਤਿਆ, ਕਾਂਸਟੇਬਲ ਅਮਨਦੀਪ ਸਿੰਘ ਦੀ ਗ੍ਰਿਫਤਾਰੀ, ਬਹੁਤ ਹੋ ਹੱਲੇ ਦੇ ਬਾਵਜੂਦ ਉਸ ਕੇਸ ਦੇ ਵਿੱਚ ਨਸ਼ੇ ਦੀ ਤਸਕਰੀ ਦੇ ਬੈਕ ਐਂਡ ਤੇ ਫਾਰਵਰਡ ਲਿੰਕੇਜਸ ਦੇ ਨੇੜੇ ਤੇੜੇ ਵੀ ਜਾਂਚਕਰਤਾਵਾਂ ਦਾ ਨਾ ਪਹੁੰਚ ਪਾਣਾ। ਹੁਣ ਇੱਕ ਵਿਜੀਲੈਂਸ ਬਿਊਰੋ ਨੇ ਕੇਸ ਰਜਿਸਟਰ ਕੀਤਾ ਹੈ, ਲੇਕਿਨ ਇਹੋ ਜਿਹਾ ਕੇਸ ਹੀ ਤਾਂ ਵਿਜੀਲੈਂਸ ਬਿਊਰੋ ਨੇ ਡੀਆਈਜੀ ਇੰਦਰਬੀਰ ਸਿੰਘ ਦੇ ਖਿਲਾਫ ਰਜਿਸਟਰ ਕੀਤਾ ਸੀ ਤੇ ਅਦਾਲਤ ਦੇ ਵਿੱਚ ਚਾਰਜ ਸ਼ੀਟਾਂ ਤੇ ਸਭ ਕੁਝ ਪਿਆ ਹੈ। ਡੀਆਈਜੀ ਇੰਦਰਬੀਰ ਸਿੰਘ ਨੂੰ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਤੇ ਡੀਜੀ ਗੌਰਵ ਯਾਦਵ ਸਾਹਿਬ ਖੁਦ ਸਨਮਾਨਿਤ ਕਰਦੇ ਨੇ। ਸੋ ਫਿਰ ਸੁਨੇਹਾ ਕੀ ਜਾ ਰਿਹਾ ਹੈ? What is the message down the lane? Senior ਅਫਸਰਾਂ ਦੀ ਜਵਾਬਦੇਹੀ ਕਿੱਥੇ ਹੈ? ਉਹਨਾਂ ਨੂੰ ਕਦੋਂ ਉਹਨਾਂ ਦੇ ਖਿਲਾਫ ਐਕਸ਼ਨ ਲਿਆ ਜਾਏਗਾ? ਕਿਹੜੇ ਅਫਸਰ ਉਹਨਾਂ ਦੇ ਖਿਲਾਫ ਐਕਸ਼ਨ ਲੈਣਗੇ? ਆਮ ਲੋਕਾਂ ਨੂੰ ਤਸੀਹੇ ਦੇ ਕੇ ਮਾਰਨ ਵਾਲੇ ਪੁਲਿਸ ਮੁਲਾਜ਼ਮਾਂ ਨੂੰ ਸਮੇਂ ਸਿਰ ਬਿਨਾਂ ਮੀਡੀਆ ਦੇ ਹੋ ਹੱਲੇ ਕਦੋਂ ਸਾਡਾ ਸਿਸਟਮ ਉਹਨਾਂ ਨੂੰ ਫੜੇਗਾ, ਉਹਨਾਂ ਦੀ ਕਰਤੂਤਾਂ ਲਈ ਉਹਨਾਂ ਨੂੰ ਜ਼ਿੰਮੇਵਾਰ ਠਹਿਰਾਏਗਾ, ਅਦਾਲਤਾਂ ਵਿੱਚ ਖੜ੍ਹਾ ਕਰਕੇ ਉਹਨਾਂ ਨੂੰ ਸਜ਼ਾਵਾਂ ਦਿਲਾਏਗਾ? ਸੋ ਸਾਥੀਓ, ਇਹਨਾਂ ਹੀ ਕੁਝ ਵਿਚਾਰਾਂ ਦੇ ਨਾਲ ਆਪਣੀ ਇਸ ਰਿਪੋਰਟ ਨੂੰ ਮੈਂ ਵਾਈਂਡ ਅਪ ਕਨਕਲੂਡ ਕਰਾਂਗਾ। ਲੰਬੀ ਰਹੀ ਰਿਪੋਰਟ, ਸਮਾਂ ਦੇਣ ਲਈ ਸ਼ੁਕਰੀਆ, ਧੰਨਵਾਦ। ਆਪਣੇ ਸੁਝਾਅ ਜ਼ਰੂਰ ਲਿਖੋ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸੋ ਵੀ ਤੁਸੀਂ ਇਹਨਾਂ ਤਮਾਮ ਵਿਸ਼ਿਆਂ ਬਾਰੇ, ਜਿਵੇਂ ਮੈਂ ਇਹਨਾਂ ਸਾਰੇ ਕੇਸਾਂ ਦੀ ਕੜੀਆਂ ਨੂੰ ਯੁੱਧ ਨਸ਼ਿਆਂ ਵਿਰੁੱਧ ਦੇ ਇੱਕ ਪੜਾਅ ਦੇ ਖਾਤਮੇ ਤੇ ਪੋਸੀਬਲੀ ਅਗਲੇ ਪੜਾਅ ਦੀ ਸ਼ੁਰੂਆਤ ਦੇ ਨਾਲ ਜੋੜਿਆ ਹੈ, ਤੁਸੀਂ ਇਸ ਪੂਰੀ ਗੱਲਬਾਤ ਨੂੰ ਇੱਕ ਲਾਰਜਰ ਪਰਸਪੈਕਟਿਵ ਵਿੱਚ ਕਿਵੇਂ ਵੇਖਦੇ ਹੋ? ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਸਮਾਂ ਦੇਣ ਲਈ। ਇੱਕ ਹੋਰ ਰਿਪੋਰਟ ਲੈ ਕੇ ਫੇਰ ਬਹੁਤ ਜਲਦ ਹੋਏਗੀ ਮੁਲਾਕਾਤ।